ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਆਖਰੀ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਜ਼ਰੂਰ ਪਸੰਦ ਆਵੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨੂਰ, ਪਾਪਾ ਜੀ, ਰਿਸ਼ਤਾ ਨਿਭਾਉਣ ਵਾਲੇ ਬੰਦਿਆਂ ਦੀ ਕਦੇ ਜਾਤ ਨਹੀਂ ਪੁੱਛੀ ਜਾਂਦੀ। ਹਰ ਇਨਸਾਨ ਵਿੱਚ ਇੱਕੋ ਖੂਨ ਦੌੜਦਾ, ਪਰ ਇਸ ਜਾਤ ਪਾਤ ਦੇ ਕੂੜ ਝੰਜਟ ਨੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ। ਤੁਸੀਂ ਵੇਖਿਆ ਵੱਡੇ ਪਾਪਾ ਦੀ ਆਟਾ ਚੱਕੀ ਤੇ ਕਿੰਨਾ ਵਿਤਕਰਾ ਹੁੰਦਾ। ਜਦੋਂ ਕੋਈ ਅਮੀਰ ਬੰਦਾ ਕਣਕ ਪਿਹਾਉਣ ਆਉਂਦਾ ਤਾਂ ਕਿਵੇਂ ਉਹਦੀ ਕਣਕ ਭੱਜ ਕੇ ਮਜ਼ਦੂਰ ਚੁੱਕਦੇ ਆ ਤੇ ਉਹਦੇ ਕਹਿਣ ਤੇ ਮਿੰਟਾਂ ਵਿੱਚ ਕਣਕ ਪੀਹ ਆਟਾ ਤਿਆਰ ਹੋ ਜਾਂਦਾ। ਪਰ ਜਦੋਂ ਕੋਈ ਗਰੀਬ ਬੰਦਾ ਆਉਂਦਾ ਸਾਈਕਲ ਤੇ, ਪਰ ਉਹਦੀ ਕਣਕ ਵਾਲਾ ਗੱਟਾ ਕੋਈ ਨਹੀਂ ਲਾਹੁੰਦਾ, ਬਲਕਿ ਉਹਨੂੰ ਖੁਦ ਹੀ ਗੱਟਾ ਚੱਕਣਾ ਪੈਂਦਾ। ਹੋਰ ਵੇਖੋ, ਉਸ ਬੰਦੇ ਦੇ ਪੀਹ ਨੂੰ ਵੀ ਇੱਕ ਦਿਨ 'ਚ ਪੀਠਿਆ ਜਾਂਦਾ। ਪਰ ਕਿਉਂ ਪਾਪਾ ਜੀ, ਇਹ ਵਿਤਕਰਾ ਕਿਉਂ? ਗੁਰੂ ਨਾਨਕ ਦੇਵ ਜੀ ਨੇ ਸਭਨਾਂ ਨੂੰ ਮਿਲ ਕੇ ਰਹਿਣ ਦਾ ਉਪਦੇਸ਼ ਦਿੱਤਾ, ਜਾਤਾਂ ਪਾਤਾਂ ਤੋਂ ਦੂਰ ਰਹਿਣ ਲਈ ਕਿਹਾ, ਪਰ ਆਪਾਂ ਉਂਝ ਤਾਂ ਗੁਰਬਾਣੀ ਨੂੰ ਕੰਠ ਕਰਦੇ ਹਾਂ, ਪਰ ਕੀ ਆਪਾਂ ਉਹਦੇ ਸਿਧਾਂਤਾਂ ਉੱਪਰ ਖਰੇ ਉਤਰਦੇ ਹਾਂ? ਨਹੀਂ ਪਾਪਾ ਜੀ, ਸਭ ਲੋਕ ਵਿਖਾਵਾ, ਲੱਖਾਂ ਧੀਆਂ ਦਾਜ ਦੀ ਬਲੀ ਚੜ੍ਹ ਜਾਂਦੀਆਂ। ਉਸ ਸਭ ਕੰਨੀ ਕਿਸੇ ਦਾ ਖਿਆਲ ਨਹੀਂ। ਪਰ ਹਾਂ, ਜੇ ਕੋਈ ਕੁੜੀ ਕਿਸੇ ਦੂਜੀ ਜਾਤ ਦੇ ਮੁੰਡੇ ਨਾਲ ਵਿਆਹ ਕਰਵਾ ਲੈਂਦੀ ਆ ਤਾਂ ਸੌ ਸੌ ਗੱਲਾਂ ਕਰਦੇ ਆ ਲੋਕ। ਜਸਮੀਤ, ਨੂਰ ਪੁੱਤ ਬੁਝਾਰਤਾਂ ਨਾ ਪਾ ਤੇ ਸਿੱਧਾ ਦੱਸ, ਮੁੰਡਾ ਕਿਹਨਾਂ ਦਾ? ਰੂਹੀ ਨੂੰ ਜਦੋਂ ਬਲਵੀਰੋ ਨੇ ਕਿਹਾ ਕਿ ਹੁਣ ਕਰਨ ਦੀ ਦੇਖਭਾਲ ਚੰਨੀ ਕਰਿਆ ਕਰੂ, ਤੂੰ ਆਪਣੇ ਘਰ ਜਾ ਪੁੱਤ, ਤੇਰੀ ਮਾਸੀ ਤੈਨੂੰ ਉਡੀਕਦੀ ਹੋਵੇਗੀ। ਰੂਹੀ ਨਾ ਚਾਹੁੰਦਿਆਂ ਵੀ ਮੋਗੇ ਕਰਨ ਦੁਆਰਾ ਦਿੱਤੇ ਘਰ ਵਿੱਚ ਚਲੀ ਗਈ। ਕਰਨ ਨੇ ਉਦਾਸੀ ਜਿਹੀ ਫੜੀ, ਪਰ ਕੁਝ ਸਮਝ ਕੇ ਉਹ ਚੁੱਪ ਕਰ ਗਿਆ। ਚੰਨੀ ਸਾਰਾ ਦਿਨ ਆਪਣੇ ਫੋਨ ਵਿੱਚ ਮਸਤ ਰਹਿੰਦੀ ਸੀ। ਕਰਨ ਦੀ ਦਵਾਈ ਵੱਲ ਉਹਦਾ ਕੋਈ ਧਿਆਨ ਨਹੀਂ ਸੀ। ਬਲਵੀਰੋ ਨੂੰ ਆਵਾਜ਼ਾਂ ਮਾਰਨੀਆਂ ਪੈਂਦੀਆਂ ਕਿ ਕਰਨ ਨੂੰ ਦਵਾਈ ਦੇ ਦੇ, ਫੇਰ ਕਿਤੇ ਜਾ ਚੰਨੀ ਗੱਲ ਸੁਣਦੀ। ਬਲਵੀਰੋ ਮੱਘਰ ਨੂੰ ਕਹਿ ਰਹੀ ਸੀ ਕਿ ਆਪਾਂ ਚੰਨੀ ਨੂੰ ਬਾਹਰ ਭੇਜ ਦਈਏ। ਲੋਕ ਤਾਂ ਤਰਸਦੇ ਆ ਬਾਹਰ ਜਾਣ ਨੂੰ, ਪਰ ਇੱਥੇ ਤਾਂ ਸਾਰਾ ਕੁਝ ਹੋਇਆ ਹਵਾਇਆ, ਆਪਾਂ ਗਵਾਉਣ ਤੇ ਤੁਲ ਗਏ। ਮੱਘਰ, ਐਨੇ ਪੈਸੇ ਮੈਂ ਹੱਡ ਵੱਢ ਕੇ ਲਿਆਵਾਂ? ਨਾਲੇ ਨਾ ਕੈਨੇਡਾ ਵਾਲਿਆਂ ਨੂੰ ਪੁੱਛੀਂ ਕਦੇ ਕਿੰਨੀ ਬੁਰੀ ਹਾਲਤ ਹੁੰਦੀ ਆ ਉਹਨਾਂ ਦੀ। ਮਹਿੰਗਾਈ ਪਤਾ ਕਿੰਨੀ ਆ ਉੱਥੇ, ਸਾਰੀ ਉਮਰ 'ਚ ਬੰਦਾ ਕਿਸ਼ਤਾਂ ਲਾਉਂਦਾ ਥੱਕ ਜਾਂਦਾ। ਬਲਵੀਰੋ, ਮੈਨੂੰ ਨਹੀਂ ਕੁਝ ਵੀ ਪਤਾ, ਤੂੰ ਬਸ ਕਿੱਲਾ ਰੱਖ ਗਹਿਣੇ ਤੇ ਚੰਨੀ ਨੂੰ ਬਾਹਰ ਭੇਜ। ਮੱਘਰ, ਸੱਚੀ ਕਈਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ, ਉਹੀ ਹਾਲ ਤੇਰਾ, ਤੈਨੂੰ ਕਦੇ ਸਮਝ ਨਹੀਂ ਆਉਣੀ। ਪਹਿਲਾਂ ਹੀ ਤੇਰੀਆਂ ਕੰਮ ਕਲੀਆਂ ਨੇ ਪੂੰਜੀ ਲਾਤੀ, ਹੁਣ ਤੂੰ ਜ਼ਮੀਨ ਤੇ ਵਾਢਾ ਲਾ ਦੇ। ਬਲਵੀਰੋ, ਚੱਲ ਤੂੰ ਨਾ ਵੇਚ, ਮੈਂ ਆਪਦਾ ਕਿੱਲਾ ਗਹਿਣੇ ਰੱਖ ਦਿੰਨੀ ਆ ਜਿਹੜਾ ਪੇਕਿਆਂ ਤੋਂ ਆਉਂਦਾ।
ਕਿੱਲਾ ਗਹਿਣੇ ਕਰਨ ਦੀ ਗੱਲ ਜਾਂ ਚੰਨੀ ਨੂੰ ਬਾਹਰ ਭੇਜਣ ਦੀ ਗੱਲ ਕਰਨ ਕੋਲ ਕਿਸੇ ਨੇ ਨਾ ਕੀਤੀ। ਉੱਡਦੀ ਗੱਲ ਸੁਣ ਤੇਜਾ ਚਾਚੇ ਮੱਘਰ ਨੂੰ ਬੋਲਿਆ, ਚਾਚਾ ਕਿੱਲਾ ਤੂੰ ਮੈਨੂੰ ਗਹਿਣੇ ਦੇ ਦੇ, ਮੈਥੋਂ ਲੈ ਲਾ ਪੈਸੇ। ਮੱਘਰ, ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਤੇਰੇ ਕੋਲ ਹੋਣੇ ਨਹੀਂ ਐਨੇ ਪੈਸੇ। ਤੇਜਾ, ਚਾਚਾ ਜਿੰਨਾ ਰੇਟ ਚੱਲਦਾ ਲੈ ਲਾ। ਤੇਜੇ ਨੇ ਕਿੱਲਾ ਗਹਿਣੇ ਲੈ ਲਿਆ। ਬਲਵੀਰੋ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਕਿ ਆਹ ਕੀ ਹੋ ਗਿਆ, ਇਹਦੇ ਕੋਲ ਤਾਂ ਕੁਝ ਹੈ ਨਹੀਂ ਸੀ। ਪਰ ਪਾਸੇ ਖੜੀ ਨੀਰੂ ਨੇ ਚਾਚੀ ਨੂੰ ਕਿਹਾ, ਦਿਨ ਰਾਤ ਮਿਹਨਤ ਕਰਦਾ ਚਾਚੀ, ਪੰਜੀ ਪੰਜੀ ਇਕੱਠੀ ਕੀਤੀ ਆ। ਹਰਮੀਤ ਦੇ ਪੁੱਛਣ ਤੇ ਨੂਰ ਨੇ ਆਪਣੇ ਡੈਡੀ ਨੂੰ ਦੱਸਿਆ ਕਿ ਜਸਕਰਨ ਕੀ ਕਾਸਟ ਆਪਣੀ ਕਾਸਟ ਨਾਲ ਨਹੀਂ ਮਿਲਦੀ। ਬਾਕੀ ਕੁਝ ਹੋਰ ਬੋਲਣ ਤੋਂ ਪਹਿਲਾਂ ਜਸਮੀਤ ਨੇ ਗੱਲ ਸੰਭਾਲੀ ਤੇ ਕਿਹਾ, ਅੱਜਕੱਲ੍ਹ ਰਿਸ਼ਤੇ ਪਿਆਰ ਨਾਲ ਨਿਭਦੇ ਆ, ਜਾਤਾਂ ਪਾਤਾਂ ਤੇ ਅਮੀਰੀ ਗਰੀਬੀ ਨੂੰ ਵੇਖ ਕੇ ਨਹੀਂ। ਮੁੰਡਾ ਭਾਵੇਂ ਕਿਸੇ ਜਾਤ ਦਾ ਹੋਵੇ, ਬਸ ਤੁਸੀਂ ਰਿਸ਼ਤਾ ਕਰ ਦੇਵੋ। ਆਪਣੀ ਵੱਡੀ ਮੰਮੀ ਦੀ ਗੱਲ ਸੁਣ ਕੇ ਨੂਰ ਖੁਸ਼ ਹੋ ਗਈ ਤੇ ਸਭ ਦੀਆਂ ਅੱਖਾਂ ਵਿੱਚ ਖੁਸ਼ੀ ਵੇਖ ਹਰਮੀਤ ਨੇ ਨੂਰ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਨੂਰ ਪੁੱਤ, ਤੇਰੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਆ। ਇੱਕ ਵਾਰ ਅਸੀਂ ਤੈਨੂੰ ਆਪ ਖੂਹ ਵਿੱਚ ਧੱਕਾ ਦਿੱਤਾ, ਪਰ ਹੁਣ ਤੂੰ ਆਪਣੀਆਂ ਖੁਸ਼ੀਆਂ ਨੂੰ ਰੱਜ ਕੇ ਮਾਣ ਪੁੱਤ। ਨੂਰ ਨੇ ਆਪਣੇ ਪਾਪਾ ਨੂੰ ਪਿਆਰ ਨਾਲ ਜੱਫੀ ਪਾਈ ਤੇ ਧੰਨਵਾਦ ਕੀਤਾ। ਪਰ ਆਉਣ ਵਾਲੇ ਮਹੀਨੇ ਵਿੱਚ ਕੰਮ ਦੀ ਕਸ ਹੋਣ ਕਰਕੇ ਨੂਰ ਨੂੰ ਕਿਹਾ ਕਿ 20 ਦਿਨ ਰੁਕ ਕੇ ਤੇਰਾ ਵਿਆਹ ਹੀ ਕਰ ਦੇਵਾਂਗੇ ਉਸੇ ਮੁੰਡੇ ਨਾਲ, ਨਾਲੇ ਉਸ ਮੁੰਡੇ ਦਾ ਨੰਬਰ ਦੇਵੀਂ ਮੈਨੂੰ। ਸਭ ਕੁਝ ਠੀਕ ਠਾਕ ਸੀ। ਨੂਰ ਬੜੇ ਹੀ ਚਾਅ ਨਾਲ ਹਸਪਤਾਲ ਗਈ ਤਾਂ ਕਿ ਚਾਅ ਨਾਲ ਜਸਕਰਨ ਨੂੰ ਇਹ ਗੱਲ ਦੱਸੇ। ਸਭ ਤੋਂ ਪਹਿਲਾਂ ਨੂਰ ਅੰਜਲੀ ਨੂੰ ਮਿਲੀ ਤੇ ਜਦ ਉਸਨੇ ਦੱਸਿਆ ਕਿ ਸਾਡੇ ਘਰ ਦੇ ਜਸਕਰਨ ਨਾਲ ਵਿਆਹ ਕਰਨ ਲਈ ਤਿਆਰ ਆ, ਤਾਂ ਅੰਜਲੀ ਨੇ ਆਪਣੀ ਸਹੇਲੀ ਨੂਰ ਨੂੰ ਗਲਵੱਕੜੀ ਪਾਈ ਤੇ ਇਸ ਗੱਲ ਤੇ ਮਾਪਿਆਂ ਦੇ ਰਾਜੀ ਹੋਣ ਦੀ ਵਧਾਈ ਦਿੱਤੀ। ਦੁਪਹਿਰ ਸਮੇਂ ਜਸਕਰਨ ਲੈਬ ਵਿੱਚ ਕੰਮ ਕਰ ਰਿਹਾ ਸੀ। ਨੂਰ ਆਪਣੀ ਡਿਊਟੀ ਕਰ ਰਹੀ ਸੀ। ਪਵਨ ਨੂਰ ਕੋਲ ਗਿਆ ਤੇ ਉਹਦੇ ਨਾਲ ਜਾਣਬੁੱਝ ਕੇ ਕਿਸੇ ਗੱਲ ਨੂੰ ਪੁੱਛਣ ਦਾ ਬਹਾਨਾ ਕਰ ਉਹਦੇ ਨੇੜੇ ਹੋ ਗੱਲ ਕਰਨ ਲੱਗਿਆ। ਤਾਨੀਆ ਨੇ ਮੌਕਾ ਵੇਖ ਜਸਕਰਨ ਨੂੰ ਕਿਹਾ ਕਿ ਨੂਰ ਤੈਨੂੰ ਬੁਲਾ ਰਹੀ ਆ, ਪਰ ਜਸਕਰਨ ਆਪਣੇ ਕੰਮ ਨੂੰ ਛੱਡ ਦੇ। ਕਦੇ ਵੀ ਕਿਸੇ ਦੀ ਗੱਲ ਸੁਣਨ ਲੈਬ ਤੋਂ ਬਾਹਰ ਨਹੀਂ ਸੀ ਜਾਂਦਾ। ਸਭ ਤੋਂ ਪਹਿਲਾਂ ਉਹਨੂੰ ਕੰਮ ਹੀ ਪਿਆਰਾ ਸੀ। ਪਵਨ ਜਾਣਬੁੱਝ ਕੇ ਨੂਰ ਦੇ ਲਾਗੇ ਹੁੰਦਾ। ਨੂਰ ਨੂੰ ਅਜੀਬ ਲੱਗਿਆ ਤਾਂ ਬੋਲੀ, ਪਲੀਜ਼ ਪਵਨ, ਉੱਪਰ ਜੇ ਨਾ ਡਿੱਗ। ਪਵਨ ਨੂੰ ਲੱਗਿਆ ਕਿ ਹੁਣ ਤੱਕ ਤਾਂ ਤਾਨੀਆ ਦੇ ਕਹਿਣ ਤੇ ਜਸਕਰਨ ਨੇ ਵੇਖ ਲਿਆ ਹੋਣਾ, ਅੱਜ ਲਈ ਇੰਨਾ ਹੀ ਕਾਫੀ ਆ। ਸ਼ਾਮ ਸਮੇਂ ਨੂਰ ਜਸਕਰਨ ਦੀ ਵੇਟ ਕਰ ਰਹੀ ਸੀ ਕਿ ਕਦੋਂ ਉਹਨੂੰ ਖੁਸ਼ਖਬਰੀ ਦੱਸੇ। ਜਸਕਰਨ ਨੂੰ ਵੇਖ ਨੂਰ ਮਿੰਨਾ ਜਿਹਾ ਮੁਸਕਰਾਈ ਤੇ ਆਉਂਦਿਆਂ ਹੀ ਜਸਕਰਨ ਦਾ ਹੱਥ ਫੜ ਬੋਲੀ, ਜਸਕਰਨ ਜੀ, ਹੁਣ ਆਪਾਂ ਨੂੰ ਇੱਕ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਮੇਰੇ ਘਰ ਦੇ ਤੁਹਾਡੇ ਨਾਲ ਰਿਸ਼ਤਾ ਕਰਨ ਲਈ ਮੰਨ ਗਏ ਆ। ਤੁਸੀਂ ਦੱਸੋ ਤੁਹਾਡੇ ਘਰ ਦੇ ਕੀ ਕਹਿੰਦੇ ਆ? ਬਲਵੀਰੋ ਆਪਣੀ ਨੂੰਹ ਚੰਨੀ ਨੂੰ ਬਾਹਰ ਭੇਜਣ ਲਈ ਉਤਾਵਲੀ ਸੀ, ਜਿਸ ਕਰਕੇ ਕਿੱਲਾ ਤੇਜੇ ਨੇ ਆਪਣੇ ਚਾਚੇ ਮੱਘਰ ਤੋਂ ਗਹਿਣੇ ਲੈ ਲਿਆ। ਵੀਜ਼ੇ ਦੇ ਪੈਸੇ ਭਰ ਦਿੱਤੇ। ਚੰਨੀ ਬਾਗੋ ਬਾਗ ਸੀ। ਬਲਵੀਰੋ ਨੇ ਆਪਣੀ ਨੂੰਹ ਦੇ ਬਾਹਰ ਜਾਣ ਦੀ ਖੁਸ਼ੀ ਵਿੱਚ ਗੁਰੂ ਘਰ ਜਾ ਕੇ ਦੇਗ ਕਰਵਾਈ। ਜਦੋਂ ਇਸ ਗੱਲ ਦਾ ਪਤਾ ਕਰਨ ਨੂੰ ਲੱਗਿਆ ਤਾਂ ਦੋ ਹੱਥੜੀ ਪਿੱਟਿਆ, ਪਰ ਬਲਵੀਰੋ ਕਰਨ ਦੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ। ਰੂਹੀ ਕਰਨ ਨੂੰ ਮਿਲਣ ਲਈ ਬੇਤਾਬ ਸੀ, ਪਰ ਕੀ ਕਰਦੀ, ਚੰਨੀ ਕਰਨ ਦੀ ਕੋਈ ਪਰਵਾਹ ਨਹੀਂ ਸੀ ਕਰਦੀ। 2-4 ਦਿਨ ਲੰਘੇ, ਕਰਨ ਦੇ ਪੱਟ ਵਿੱਚ ਤਕਲੀਫ ਆਉਣੀ ਸ਼ੁਰੂ ਹੋ ਗਈ ਸੀ।
ਪਿੰਡ ਦੇ ਹੀ ਜਦੋਂ ਇੱਕ ਡਾਕਟਰ ਨੂੰ ਵਿਖਾਇਆ ਤਾਂ ਉਹਨੇ ਦੱਸਿਆ ਕਿ ਪੱਟ ਦੇ ਜ਼ਖਮ ਵਿੱਚ ਰੇਸ਼ਾ ਪੈ ਗਿਆ, ਇਹਨੂੰ ਜਲਦੀ ਹਸਪਤਾਲ ਹੀ ਵਿਖਾਓ। ਬਲਵੀਰੋ ਨੂੰ ਟੈਨਸ਼ਨ ਹੋ ਗਈ ਤੇ ਮੱਘਰ ਨੂੰ ਕਿਹਾ ਕਿ ਡਾਕਟਰ ਕੋਲ ਜਾ ਕੇ ਕੱਲ੍ਹ ਨੂੰ ਹੀ। ਦੂਜੇ ਦਿਨ ਹੀ ਲੁਧਿਆਣੇ ਹਸਪਤਾਲ ਵਿੱਚ ਲੈ ਗਏ ਤਾਂ ਡਾਕਟਰ ਨੇ ਕਿਹਾ ਕਿ ਕਰਨ ਨੂੰ ਮੋਹਾਲੀ ਦੇ ਹਸਪਤਾਲ ਲੈ ਜਾਓ। ਡਾਕਟਰ ਨੇ ਸਾਰਾ ਐਡਰੈਸ ਦੱਸ ਕਿਹਾ ਕਿ ਇੱਥੇ ਤੁਹਾਡੇ ਪੈਸੇ ਜ਼ਿਆਦਾ ਲੱਗਣਗੇ, ਮੋਹਾਲੀ ਦੇ ਇਸ ਹਸਪਤਾਲ ਵਿੱਚ ਘੱਟ ਤੋਂ ਘੱਟ ਪੈਸੇ ਲੱਗਣਗੇ, ਤੁਸੀਂ ਉੱਥੇ ਜਾਓ। ਬਲਵੀਰੋ ਨੂੰ ਰੂਹੀ ਯਾਦ ਆਈ ਕਿ ਜੇ ਉਹ ਹੋਵੇ ਤਾਂ ਮੋਹਾਲੀ ਜਾਣਾ ਸੌਖਾ ਹੋ ਜਾਵੇਗਾ। ਕਰਨ ਦੀ ਦੇਖ-ਰੇਖ ਉਹ ਚੰਗੀ ਕਰਦੀ ਸੀ। ਮੱਘਰ ਨੇ ਰੂਹੀ ਨੂੰ ਫੋਨ ਕੀਤਾ ਤਾਂ ਉਸੇ ਟਾਈਮ ਰੂਹੀ ਮੱਘਰ ਸਿੰਘ ਦੇ ਦੱਸੇ ਐਡਰੈਸ ਤੇ ਪਹੁੰਚਣ ਲਈ ਬੱਸ ਵਿੱਚ ਸਵਾਰ ਹੋ ਗਈ ਸੀ। ਜਦੋਂ ਨੂਰ ਆਪਣੇ ਪਿੰਡ ਜਸਕਰਨ ਦੀ ਗੱਲ ਕਰਨ ਗਈ ਸੀ ਤਾਂ ਜਸਕਰਨ ਨੇ ਵੀ ਆਪਣੀ ਮਾਂ ਨੂੰ ਇਹ ਗੱਲ ਕਹੀ ਕਿ ਮੈਂ ਨੂਰ ਨਾਲ ਵਿਆਹ ਕਰਵਾਉਣਾ, ਤਾਂ ਤਾਨੀਆ ਦੀਆਂ ਗੱਲਾਂ ਵਿੱਚ ਆ ਮਾਂ ਨੇ ਕਿਹਾ ਕਿ ਨੂਰ ਸਾਡੇ ਘਰ ਦੀ ਨੂੰਹ ਨਹੀਂ ਬਣ ਸਕਦੀ, ਜਿਹੜੀ ਇੱਕ ਥਾਂ ਤੇ ਆਪਣਾ ਘਰ ਨਹੀਂ ਵਸਾ ਸਕੀ, ਆਪਣੀ ਕਿੱਥੋਂ ਵਸ ਜਾਊ। ਉਹ ਭਾਈ, ਮੈਂ ਤਾਂ ਦੋ ਰੋਟੀਆਂ ਦੀ ਭਾਈਵਾਲ ਹਾਂ, ਬਾਕੀ ਜਿਵੇਂ ਤੂੰ ਸਮਝੇ ਉਵੇਂ ਹੀ ਠੀਕ ਆ। ਜਸਕਰਨ ਨੇ ਆਪਣੀ ਮਾਂ ਨੂੰ ਕੁਝ ਨਾ ਕਿਹਾ ਤੇ ਚੁੱਪ ਕਰਕੇ ਦੂਜੇ ਦਿਨ ਡਿਊਟੀ ਲਈ ਹਸਪਤਾਲ ਆ ਗਿਆ ਸੀ। ਵਾਰ-ਵਾਰ ਨੂਰ ਦੇ ਪੁੱਛਣ ਤੇ ਜਸਕਰਨ ਨੇ ਕਿਹਾ ਕਿ ਹਾਂ ਨੂਰ, ਮੇਰੀ ਮਾਂ ਵੀ ਤੇਰੇ ਰਿਸ਼ਤੇ ਨੂੰ ਮੰਨ ਗਈ ਆ, ਬਸ ਹੁਣ ਤੂੰ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦੇ। ਪਹਿਲਾਂ ਵਾਲੀ ਦੁੱਖਾਂ ਭਰੀ ਜ਼ਿੰਦਗੀ ਨੂੰ ਭੁੱਲ ਜਾ, ਕਿਉਂਕਿ ਹੁਣ ਤੇਰੇ ਕੋਲ ਤੇਰਾ ਜਸਕਰਨ ਆ। ਨੂਰ ਵੀ ਖੁਸ਼ ਹੋ ਗਈ ਤੇ ਜਸਕਰਨ ਨੇ ਆਪਣੇ ਵਿਚਲੇ ਸੱਚ ਨੂੰ ਲੁਕਾ ਨੂਰ ਸਾਹਮਣੇ ਬਾਹਰੋਂ ਖੁਸ਼ੀ ਪ੍ਰਗਟਾਈ। ਨੂਰ ਨੂੰ ਲੱਗ ਰਿਹਾ ਸੀ ਜਿਵੇਂ ਅੱਜ ਉਹਦੀ ਝੋਲੀ ਬਹੁਤ ਵੱਡੀ ਖੁਸ਼ੀ ਪੈ ਗਈ ਹੋਵੇ, ਪਰ ਇੱਕਦਮ ਉਹ ਸੋਚਣ ਲੱਗੀ ਕਿ ਜੇ ਕਿਸੇ ਖੁਸ਼ੀ ਦੇ ਆਉਣ ਤੋਂ ਪਹਿਲਾਂ ਹੀ ਮੰਨਣ ਲੱਗ ਜਾਈਏ ਤਾਂ ਕਹਿੰਦੇ ਨੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਉਹ ਹੁਣ ਨਾ ਤਾਂ ਜ਼ਿਆਦਾ ਖੁਸ਼ ਹੋਈ ਤੇ ਨਾ ਹੀ ਉਦਾਸ, ਬਸ ਪਹਿਲਾਂ ਵਾਂਗ ਹੀ ਦਿਖ ਰਹੀ ਸੀ। ਤਾਨੀਆ ਆਪਣੇ ਰੈਸਟ ਰੂਮ ਵਿੱਚ ਬਣੀ ਸਹੇਲੀ ਨਾਲ ਗੱਲ ਕਰ ਰਹੀ ਸੀ ਕਿਉਂਕਿ ਦੋਹਾਂ ਦੀ ਆਪਸ ਵਿੱਚ ਚੰਗੀ ਬਣਦੀ ਸੀ। ਜਿੰਮੀ, ਤਾਨੀਆ, ਕੀ ਬਣਿਆ ਫਿਰ ਤੇਰੇ ਪਿਆਰ ਦਾ? ਤਾਨੀਆ, ਬਸ ਆਪਾਂ ਜਿਹੜਾ ਸ਼ਿਕਾਰ ਪੱਟਿਆ ਉਹ ਆਪਣਾ ਹੀ ਰਹੂ, ਤੂੰ ਫਿਕਰ ਨਾ ਕਰ। 10 ਦਿਨਾਂ ਨੂੰ ਵੇਖੀ ਮੇਰੇ ਅੱਗੇ ਪਿੱਛੇ ਨਾ ਘੁੰਮਦਾ ਨਜ਼ਰ ਆਇਆ ਤਾਂ ਮੇਰਾ ਨਾਂ ਵੀ ਤਾਨੀਆ ਨਹੀਂ। ਜਿੰਮੀ, ਯਾਰ ਉਹ ਤਾਂ ਨੂਰ ਨੂੰ ਪਿਆਰ ਕਰਦਾ। ਤਾਨੀਆ, ਪਰ ਮੇਨ ਗੱਲ ਇਹ ਆ ਕਿ ਤਾਨੀਆ ਜਸਕਰਨ ਨੂੰ ਪਿਆਰ ਕਰਦੀ ਆ ਤੇ ਆਪਣੀ ਚਾਹਤ ਨੂੰ ਪਾਉਣ ਲਈ ਤਾਨੀਆ ਕੁਝ ਵੀ ਕਰ ਸਕਦੀ ਆ। ਜਿੰਮੀ, ਨਹੀਂ ਯਾਰ, ਮੈਨੂੰ ਨਹੀਂ ਲੱਗਦਾ ਕਿ ਜਸਕਰਨ ਤੇਰੇ ਨਾਲ ਵਿਆਹ ਕਰਵਾਉਣ ਨੂੰ ਰਾਜੀ ਹੋਵੇਗਾ। ਤਾਨੀਆ, ਵੇਖੀ ਚੱਲ ਤੂੰ, ਤਾਨੀਆ ਨੂੰ ਵਿਆਹ ਤਾਂ ਮੈਂ ਜਸਕਰਨ ਨਾਲ ਹੀ ਕਰਵਾਉਣਾ। ਜਿੰਮੀ, ਧੱਕੇ ਨਾਲ ਬਣਾਏ ਰਿਸ਼ਤਿਆਂ ਦੀ ਬੁਨਿਆਦ ਬਹੁਤ ਘੱਟ ਹੁੰਦੀ ਹੈ ਤਾਨੀਆ, ਸੋਚ ਸਮਝ ਕੇ ਕਦਮ ਚੁੱਕੀ। ਮੈਂ ਤਾਂ ਤੇਰੀ ਫਰੈਂਡ ਹੋਣ ਕਰਕੇ ਤੈਨੂੰ ਕਹਿਣੀ ਆ। ਸਵੇਰ ਦੇ ਸਮੇਂ ਤੇਜੇ ਨੇ ਬਲਵੀਰੋ ਨੂੰ ਫੋਨ ਕੀਤਾ ਕਿ ਨੀਰੂ ਦੇ ਦਰਦ ਉੱਠਿਆ, ਚਾਚੀ ਛੇਤੀ ਤਿਆਰ ਹੋ ਜਾ, ਆਪਾਂ ਚੱਲੀਏ ਹਸਪਤਾਲ।
ਤੇਜਾ ਤੇ ਬਲਵੀਰੋ ਦੋਹੇ ਨੀਰੂ ਨੂੰ ਲੈ ਕੇ ਨੇੜਲੇ ਹਸਪਤਾਲ ਆ ਗਏ। ਸਵੇਰ ਦੇ 7 ਵਜੇ ਨੀਰੂ ਦਾ ਕੇਸ ਹੋਇਆ ਤੇ ਨਰਸਾਂ ਨੇ ਬਲਵੀਰੋ ਹੱਥ ਬੱਚਾ ਫੜਾਉਂਦਿਆਂ ਵਧਾਈਆਂ ਦਿੱਤੀਆਂ ਕਿ ਮੁੰਡਾ ਹੋਇਆ। ਤੇਜਾ ਬਹੁਤ ਖੁਸ਼ ਹੋਇਆ। ਬਲਵੀਰੋ ਨੇ ਕੁੜੀਆਂ ਨੂੰ ਸ਼ਗਨ ਦਿੱਤਾ। ਤੇਜਾ ਭੱਜ ਕੇ ਬਰਫੀ ਦਾ ਡੱਬਾ ਲੈ ਆਇਆ ਤੇ ਸਭ ਦਾ ਮੂੰਹ ਮਿੱਠਾ ਕਰਵਾਇਆ। ਤੇਜਾ, ਚੰਗਾ ਹੋਇਆ ਚਾਚੀ ਤੂੰ ਕਰਨ ਦੇ ਨਾਲ ਹਸਪਤਾਲ ਨਹੀਂ ਗਈ, ਰੂਹੀ ਨਾਲ ਚਲੀ ਗਈ। ਜੇ ਤੂੰ ਚਲੀ ਜਾਂਦੀ ਤਾਂ ਨੀਰੂ ਨੂੰ ਕੌਣ ਸਾਂਭਦਾ? ਬਲਵੀਰੋ, ਕੋਈ ਨਾ ਪੁੱਤ, ਪਰਮਾਤਮਾ ਹੀ ਆ ਸਭ ਦੀਆਂ ਰੱਖਣ ਵਾਲਾ। ਮੋਹਾਲੀ ਜਦੋਂ ਕਰਨ ਨੂੰ ਦਾਖਲ ਕੀਤਾ ਗਿਆ ਤਾਂ ਸਭ ਤੋਂ ਪਹਿਲਾਂ ਉਹਦਾ ਟੈਸਟ ਕੀਤਾ ਗਿਆ। ਜਦੋਂ ਜਸਕਰਨ ਨੇ ਫਾਈਲ ਵੇਖੀ ਤਾਂ ਉਹਨੂੰ ਐਡਰੈਸ ਵੇਖ ਭੁਲੇਖਾ ਪਿਆ ਕਿ ਇਹ ਤਾਂ ਨੂਰ ਦੇ ਪਹਿਲਾਂ ਵਾਲਾ ਘਰ ਵਾਲਾ ਲੱਗਦਾ। ਫਿਰ ਜ਼ਿਆਦਾ ਕੁਝ ਨਾ ਸੋਚਦੇ ਹੋਏ ਜਸਕਰਨ ਨੇ ਟੈਸਟ ਲਗਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਇਸ ਤੋਂ ਬਾਅਦ ਜਲਦੀ ਆਪਰੇਸ਼ਨ ਹੋਣਾ ਸੀ। ਕਰਨ ਵਿੱਚ ਖੂਨ ਘੱਟ ਸੀ ਤੇ ਬਲੱਡ ਬੈਂਕ 'ਚੋਂ ਪਹਿਲਾਂ ਖੂਨ ਚੜਾਇਆ ਗਿਆ। ਜਸਕਰਨ ਨੂੰ ਮੌਕਾ ਜਿਹਾ ਮਿਲਿਆ ਤਾਂ ਉਹ ਨੂਰ ਕੋਲ ਗਿਆ ਤੇ ਕਰਨ ਬਾਰੇ ਦੱਸਿਆ ਕਿ ਮੈਨੂੰ ਲੱਗਦਾ ਇੱਕ ਪੇਸ਼ੈਂਟ ਜਿਸ ਦੀ ਸਰਜਰੀ ਹੋਣੀ ਆ ਪੱਟ ਦੀ, ਉਹ ਕਰਨ ਲੱਗਦਾ। ਨੂਰ ਹੈਰਾਨ ਜਿਹਾ ਹੋਈ ਤੇ ਬੋਲੀ ਕਿ ਮੈਨੂੰ ਤਾਂ ਨਹੀਂ ਪਤਾ, ਪਰ ਡਿਊਟੀ ਬਾਅਦ ਵੇਖੂੰਗੀ ਕਿ ਕੌਣ ਆ ਉਹ ਪੇਸ਼ੈਂਟ। ਰੂਹੀ ਕਰਨ ਦੀ ਪੂਰੀ ਕੇਅਰ ਕਰ ਰਹੀ ਸੀ। ਮੱਘਰ ਸਿੰਘ ਨੂੰ ਉਹਨੇ ਕਹਿ ਰੱਖਿਆ ਸੀ ਕਿ ਤੁਸੀਂ ਸਿਰਫ ਬੈਠੇ ਰਹੋ, ਬਾਕੀ ਕੰਮ ਮੈਂ ਆਪੇ ਕਰ ਲਵਾਂਗੀ। ਰੂਹੀ ਰੱਬ ਅੱਗੇ ਅਰਦਾਸ ਕਰ ਰਹੀ ਸੀ ਕਿ ਕਰਨ ਦਾ ਆਪਰੇਸ਼ਨ ਸਹੀ ਹੋ ਜਾਵੇ। ਨੂਰ ਜਦੋਂ ਇੱਕ ਫਾਈਲ ਫੜਨ ਲਈ ਸਟਾਫ ਰੂਮ ਗਈ ਤਾਂ ਅਚਾਨਕ ਰੂਹੀ ਤੇ ਨੂਰ ਦਾ ਸਾਹਮਣਾ ਹੋਇਆ। ਰੂਹੀ, ਮੈਮ ਕਰਨ ਸਿੰਘ ਦੇ ਨਾਮ ਵਾਲੇ ਪੇਸ਼ੈਂਟ ਬਾਰੇ ਪੁੱਛਣਾ ਸੀ, ਉਹਨਾਂ ਦਾ ਆਪਰੇਸ਼ਨ ਕਿੰਨੇ ਵਜੇ ਹੋਣਾ, ਤੁਸੀਂ ਪਲੀਜ਼ ਦੱਸ ਸਕਦੇ ਹੋ? ਨੂਰ, ਕਿੱਥੋਂ ਆਏ ਜੀ ਤੁਸੀਂ? ਰੂਹੀ, ਮੋਗੇ ਕੋਲ ਪਿੰਡ ਆ ਜੀ ਸਮਾਧ ਪਾਈ। ਨੂਰ ਨੂੰ ਯਕੀਨ ਹੋ ਗਿਆ ਸੀ ਕਿ ਸੱਚਮੁੱਚ ਹੀ ਉਹ ਕਰਨ ਹੀ ਹੋਵੇਗਾ। ਨੂਰ ਨੂੰ ਜਦੋਂ ਪਤਾ ਲੱਗਿਆ ਕਿ ਕਰਨ ਹੀ ਇਸ ਹਸਪਤਾਲ ਵਿੱਚ ਦਾਖਲ ਹੋਇਆ ਤਾਂ ਮਨ ਪਸੀਜਿਆ ਗਿਆ। ਗੁੱਸੇ ਹੋਣ ਦੀ ਬਜਾਏ ਉਸ ਨੂੰ ਕਰਨ ਤੇ ਤਰਸ ਆਇਆ ਤੇ ਉਹਨੇ ਪਤਾ ਕੀਤਾ ਕਿ ਕਰਨ ਕਿਸ ਨੰਬਰ ਕਮਰੇ ਵਿੱਚ ਆ। ਮੱਘਰ ਨੂੰ ਕੋਈ ਪਤਾ ਨਹੀਂ ਸੀ ਕਿ ਨੂਰ ਇਸੇ ਹਸਪਤਾਲ ਵਿੱਚ ਹੀ ਆ। ਬਸ ਉਹਨਾਂ ਨੂੰ ਸਿਰਫ ਇੰਨਾ ਹੀ ਪਤਾ ਸੀ ਕਿ ਨੂਰ ਮੋਹਾਲੀ ਹੀ ਕਿਸੇ ਹਸਪਤਾਲ ਵਿੱਚ ਕੰਮ ਕਰਦੀ ਸੀ। ਨੂਰ ਨੇ ਸੋਚਿਆ ਕਿ ਜੋ ਕਰਨ ਨੇ ਕੀਤਾ ਉਹ ਭਾਵੇਂ ਚੰਗਾ ਨਹੀਂ ਕੀਤਾ, ਪਰ ਇਨਸਾਨੀਅਤ ਦੇ ਨਾਤੇ ਮੇਰਾ ਫਰਜ਼ ਬਣਦਾ ਉਹਨੂੰ ਪੁੱਛਣ ਦਾ। ਉਧਰ ਜਿੱਥੇ ਕਰਨ ਦਾ ਡੈਡੀ ਤੇ ਰੂਹੀ ਬੈਠੇ ਸੀ, ਉੱਥੇ ਹੀ ਜਸਕਰਨ ਦੀ ਮੰਮੀ ਵੀ ਚੈੱਕਅਪ ਕਰਵਾਉਣ ਲਈ ਬੈਠੇ ਸੀ। ਹਸਪਤਾਲ ਵਿੱਚ ਲੋਕ ਇੱਕ ਦੂਜੇ ਨਾਲ ਦੁੱਖ ਸਾਂਝੇ ਕਰਦੇ ਹੀ ਆ। ਆਪਣੇ ਪੁੱਤ ਦੀ ਇਹ ਹਾਲਤ ਵੇਖ ਮੱਘਰ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਕੋਲ ਬੈਠੀ ਜਸਕਰਨ ਦੀ ਮੰਮੀ ਨੇ ਹਮਦਰਦੀ ਪ੍ਰਗਟਾਉਂਦਿਆਂ ਪੁੱਛਿਆ, ਕੀ ਗੱਲ ਹੋ ਗਈ ਭਾਈ, ਮਨ ਨਹੀਂ ਥੋੜਾ ਕਰਦੇ ਹੁੰਦੇ, ਹੌਸਲਾ ਰੱਖੋ।
ਕਿਤੇ ਵੀ ਨਿਗਾਹ ਮਾਰ ਲਓ, ਇੱਥੇ ਆਪ ਤੋਂ ਦੁਖੀ ਜ਼ਿਆਦਾ ਦੁਖੀ ਹੀ ਮਿਲੂ। ਮੱਘਰ, ਪਰ ਮੈਨੂੰ ਤਾਂ ਪਤਾ ਸਾਨੂੰ ਕਿਹੜੇ ਪਾਪ ਦੀ ਸਜ਼ਾ ਮਿਲੀ ਆ। ਕਹਿੰਦੇ ਨੇ ਨਰਕ ਸੁਰਗ ਬੰਦਾ ਇੱਥੇ ਹੀ ਭੋਗਦਾ, ਉਹ ਗੱਲ ਜਮਾਂ ਸਹੀ ਆ। ਕਹਿੰਦੇ ਨੇ ਪਰਦਾ ਚੱਕਾਂਗੇ ਤਾਂ ਆਪਦਾ ਢਿੱਡ ਨੰਗਾ ਹੁੰਦਾ। ਉਵੇਂ ਹੀ ਲਾਲਚ ਵਿੱਚ ਆ ਕੇ ਅਸੀਂ ਵੀ ਇੱਕ ਪਾਪ ਕਮਾਇਆ ਸੀ। ਸਾਡੇ ਮੁੰਡੇ ਨਾਲ ਵਿਆਹੀ ਬਹੁਤ ਸਿਆਣੀਆਂ ਧੀਆਂ ਤੋਂ ਵੱਧ ਖਿਆਲ ਰੱਖਣ ਵਾਲੀ ਨੂੰਹ ਨੂੰ ਇਹਨਾਂ ਦੋਹਾਂ ਮਾਂ ਪੁੱਤਾਂ ਨੇ ਬਿਨਾਂ ਕਿਸੇ ਵਜ੍ਹਾ ਤੋਂ ਘਰੋਂ ਕੱਢਤਾ। ਕਸੂਰ ਉਹਦਾ ਕੋਈ ਨਹੀਂ ਸੀ, ਸਿਰਫ ਸਾਡੇ ਮੁੰਡੇ ਦੀ ਹੀ ਗਲਤੀ ਸੀ ਕਿ ਉਹ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਸੀ। ਜਸਕਰਨ ਦੀ ਮੰਮੀ, ਓਹੋ ਭਾਈ, ਇਹ ਤਾਂ ਬਹੁਤ ਮਾੜੀ ਗੱਲ ਹੋਈ। ਕੀ ਪਤਾ ਉਹ ਧੀ ਧਿਆਣੀ ਕੀ ਬਦ ਅਸੀਸ ਦੇ ਕੇ ਘਰੋਂ ਬਾਹਰ ਨਿਕਲੀ ਹੋਊਗੀ। ਮੱਘਰ, ਜਦੋਂ ਦੀ ਉਹ ਗਈ ਆ ਸਾਡੇ ਘਰ ਦਾ ਨਕਸ਼ਾ ਹੀ ਬਦਲ ਗਿਆ। ਅਗਲਿਆਂ ਨੇ 17 ਲੱਖ ਲਾਇਆ ਸੀ, ਉਹ ਮੋੜਨਾ ਪਿਆ। ਫਿਰ ਇਹਦਾ ਦੂਜਾ ਵਿਆਹ ਕੀਤਾ, ਕੁੜੀ ਦਾ ਆਈਲੈਟਸ ਕੀਤਾ ਸੀ, ਉਹਦੇ ਪੈਸੇ ਕਿੱਲਾ ਗਹਿਣੇ ਧਰ ਕੇ ਲਏ ਪਏ। ਫਿਰ ਰਹਿੰਦਾ ਖੂੰਹਦਾ ਇਹਦੇ ਸੱਟ ਲੱਗ ਗਈ। ਸਾਨੂੰ ਤਾਂ ਪਈ ਉਸ ਕੁੜੀ ਦੀ ਹੀ ਹਾਅ ਵੱਜ ਗਈ। ਪਿੱਛੇ ਖੜੀ ਨੂਰ ਜੋ ਸਭ ਕੁਝ ਸੁਣ ਰਹੀ ਸੀ, ਦੇ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਹਿ ਤੁਰੇ ਤੇ ਮੱਘਰ ਸਿੰਘ ਕੋਲ ਆ ਉਹਨੇ ਹੱਥ ਜੋੜੇ। ਨੂਰ ਨੂੰ ਵੇਖ ਮੱਘਰ ਸਿੰਘ ਹੱਕਾ ਪੱਕਾ ਰਹਿ ਗਿਆ ਤੇ ਮਾਫੀ ਵਜੋਂ ਹੱਥ ਜੋੜ ਕੇ ਖੜਾ ਹੋ ਗਿਆ। ਪਰ ਨੂਰ ਬੋਲੀ, ਨਹੀਂ ਅੰਕਲ ਜੀ, ਮੇਰੇ ਕਰਮਾਂ 'ਚ ਜੋ ਲਿਖਿਆ ਸੀ ਉਹ ਮੈਂ ਭੁਗਤ ਰਹੀ ਹਾਂ, ਤੁਸੀਂ ਕਿਉਂ ਮਾਫੀ ਮੰਗਦੇ ਹੋ? ਮੱਘਰ, ਪਰ ਪੁੱਤ ਬਿਨਾਂ ਕਿਸੇ ਕਸੂਰ ਦੇ ਤੈਨੂੰ ਅਸੀਂ ਘਰੋਂ ਬਾਹਰ ਕੱਢ ਦਿੱਤਾ। ਹਰ ਕੋਈ ਤੇਰੇ ਤੇ ਹੀ ਤੋਹਮਤ ਲਾਉਂਦਾ ਹੋਊਗਾ ਵੀ ਤੇਰੇ 'ਚ ਕਸੂਰ ਸੀ। ਨੂਰ, ਚੰਗਾ ਮਾੜਾ ਤਾਂ ਅੰਕਲ ਜੀ ਉਸ ਰੱਬ ਨੂੰ ਹੀ ਪਤਾ ਹੁੰਦਾ, ਬੰਦਾ ਕਾਹਦਾ ਪਾਣੀ ਹਾਰ ਆ। ਸੱਚ ਅੰਕਲ ਜੀ, ਕਰਨ ਨੂੰ ਕੀ ਹੋਇਆ ਸੀ, ਇੰਨੀ ਬੁਰੀ ਹਾਲਤ ਹੋਈ ਉਸਦੀ? ਮੱਘਰ, ਬਸ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ। ਮੱਘਰ ਸਿੰਘ ਨੇ ਨੂਰ ਨੂੰ ਸਾਰੀ ਗੱਲ ਦੱਸੀ ਤਾਂ ਨੂਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨੂਰ, ਅੰਕਲ ਜੀ ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਠੀਕ ਕਰ ਦੇਣਾ ਕਰਨ ਨੂੰ, ਬਸ ਤੁਸੀਂ ਕਰਨ ਦੀ ਚਿੰਤਾ ਛੱਡੋ। ਕੋਲ ਬੈਠੀ ਜਸਕਰਨ ਦੀ ਮਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਨੂਰ ਦੇ ਪਹਿਲਾਂ ਵਾਲੇ ਸਹੁਰਾ ਪਰਿਵਾਰ ਵਾਲੇ ਆ, ਤਾਂ ਉਹਨੂੰ ਹੈਰਾਨੀ ਹੋਈ ਤੇ ਸੋਚਣ ਲੱਗੀ ਕਿ ਤਾਨੀਆ ਤਾਂ ਕਹਿੰਦੀ ਸੀ ਕਿ ਨੂਰ ਵਿੱਚ ਹੀ ਗਲਤੀਆਂ ਸੀ ਸਾਰੀਆਂ, ਪਰ ਅੱਜ ਤੱਕ ਖੁਦ ਉਹਦਾ ਸਹੁਰਾ ਕਹੀ ਜਾਂਦਾ ਵੀ ਸਾਡਾ ਕਸੂਰ ਸੀ। ਹੋ ਸਕਦਾ ਉਹ ਕੁੜੀ ਹੀ ਝੂਠ ਬੋਲ ਗਈ ਹੋਵੇ ਮੈਨੂੰ। ਇਹ ਸੋਚਾਂ ਸੋਚਦਿਆਂ ਹੀ ਮਾਂ ਨੂੰ ਨੂਰ ਤੇ ਪਿਆਰ ਜਿਹਾ ਆਇਆ ਤੇ ਆਪਣੇ ਗੀਜੇ ਵਿੱਚੋਂ 100 ਰੁਪਇਆ ਕੱਢਿਆ, ਨੂਰ ਨੂੰ ਬੁਲਾ ਕੇ ਉਹਦਾ ਮੱਥਾ ਚੁੰਮਿਆ ਤੇ 100 ਰੁਪਇਆ ਹੱਥ ਵਿੱਚ ਫੜਾ ਕਿਹਾ, ਪੁੱਤ ਬਹੁਤੇ ਪੈਸੇ ਹੈ ਨੇ ਮੇਰੇ ਕੋਲ, ਇਹੀ ਸ਼ਗਨ ਸਮਝ ਰੱਖ ਲਾ ਕੋਲ। ਨੂਰ ਨੇ ਪੈਰੀਂ ਹੱਥ ਲਾਏ ਤੇ ਸ਼ਰਮਾਉਂਦਿਆਂ ਬਾਹਰ ਚਲੀ ਗਈ। ਇੱਕ ਪਾਸੇ ਉਹਨੂੰ ਖੁਸ਼ੀ ਸੀ, ਦੂਜੇ ਪਾਸੇ ਦਰਦ ਸੀ ਕਿ ਕਰਨ ਨਾਲ ਇਹ ਕੀ ਵਾਪਰ ਗਿਆ। ਉਹ ਪੂਰੀ ਵਾਹ ਲਾ ਕੇ ਕਰਨ ਨੂੰ ਠੀਕ ਕਰਨਾ ਚਾਹੁੰਦੀ ਸੀ। ਸਭ ਤੋਂ ਪਹਿਲਾਂ ਉਹ ਕਰਨ ਦੀ ਸਰਜਰੀ ਕਰਨ ਵਾਲੇ ਡਾਕਟਰ ਕੋਲ ਗਈ ਤੇ ਉਹਨੂੰ ਕਿਹਾ ਕਿ ਇਹ ਮੇਰੇ ਖਾਸ ਰਿਸ਼ਤੇਦਾਰ ਆ ਜੀ, ਇਹਨਾਂ ਨੂੰ ਠੀਕ ਕਰਨਾ ਲਾਜ਼ਮੀ ਆ ਸਰ ਪਲੀਜ਼। ਡਾਕਟਰ, ਨੂਰ ਤੈਨੂੰ ਤਾਂ ਪਤਾ ਹਸਪਤਾਲ ਵਿੱਚ ਜਿਹੜਾ ਵੀ ਮਰੀਜ਼ ਆਉਂਦਾ ਅਸੀਂ ਉਹਦਾ ਚੰਗਾ ਹੀ ਇਲਾਜ ਕਰਦੇ ਹਾਂ, ਕੋਈ ਸਿਫਾਰਸ਼ੀ ਕੰਮ ਨਹੀਂ ਹੁੰਦਾ।
ਨੂਰ, ਹਾਂਜੀ ਸਰ, ਬਿਲਕੁਲ। ਜਸਕਰਨ ਇੱਕ ਐਮਰਜੈਂਸੀ ਰਿਪੋਰਟ ਫੜਾਉਣ ਦੂਸਰੇ ਕਮਰੇ ਵਿੱਚ ਆ ਰਿਹਾ ਸੀ ਤੇ ਅਚਾਨਕ ਆ ਰਹੀ ਨੂਰ ਨੇ ਜਸਕਰਨ ਨੂੰ ਵੇਖ ਸ਼ਰਾਰਤ ਨਾਲ ਉਹਦੇ ਇੱਕ ਸਾਈਡ ਤੇ ਚੁੰਡੀ ਭਰੀ ਤੇ ਬਿਨਾਂ ਇੱਧਰ-ਉੱਧਰ ਵੇਖੇ ਅਗਾਂਹ ਲੰਘ ਗਈ। ਜਸਕਰਨ ਹੱਸ ਪਿਆ, ਪਰ ਨੂਰ ਨੇ ਮੁੜ ਕੇ ਨਾ ਵੇਖਿਆ। ਨੂਰ ਬਹੁਤ ਖੁਸ਼ ਸੀ, ਉਹ ਸ਼ਾਮ ਹੋਣ ਦਾ ਇੰਤਜ਼ਾਰ ਕਰ ਰਹੀ ਸੀ। ਰੂਹੀ ਤੇ ਮੱਘਰ ਦੀ ਰੋਟੀ ਦਾ ਇੰਤਜ਼ਾਮ ਨੂਰ ਨੇ ਕਰ ਦਿੱਤਾ ਸੀ। ਰੂਹੀ ਕਰਨ ਦੇ ਆਪਰੇਸ਼ਨ ਹੋਣ ਦਾ ਵੇਟ ਕਰ ਰਹੀ ਸੀ। ਨੂਰ ਤੇ ਰੂਹੀ ਦੋਵੇਂ ਫਿਰ ਇਕੱਠੀਆਂ ਹੋ ਗਈਆਂ। ਜਦ ਰੂਹੀ ਨੂੰ ਇਹ ਗੱਲ ਪਤਾ ਲੱਗੀ ਕਰਨ ਦੀ ਇਹ ਪਹਿਲਾਂ ਵਾਲੀ ਵਾਈਫ ਆ, ਤਾਂ ਉਹਦਾ ਦਿਲ ਕੀਤਾ ਕਿ ਨੂਰ ਨੂੰ ਸਭ ਕੁਝ ਦੱਸ ਦੇਵੇ। ਨੂਰ, ਅੰਕਲ ਜੀ ਨੇ ਦੱਸਿਆ ਕਿ ਤੁਸੀਂ ਕਰਨ ਦੀ ਕਿੰਨੀ ਕੇਅਰ ਕੀਤੀ ਆ, ਬਿਨਾਂ ਕਿਸੇ ਰਿਸ਼ਤੇ ਦੇ ਵੀ ਤੁਸੀਂ ਕਿੰਨਾ ਵਧੀਆ ਰਿਸ਼ਤਾ ਨਿਭਾ ਰਹੇ ਆ। ਰੂਹੀ, ਕਈ ਰਿਸ਼ਤਿਆਂ ਵਿੱਚ ਇੰਨਾ ਆਪਣਾਪਨ ਘੁਲ ਮਿਲ ਜਾਂਦਾ ਕਿ ਛੱਡਣ ਦੀ ਕੋਸ਼ਿਸ਼ ਕਰਨ ਤੇ ਵੀ ਛੱਡ ਨਹੀਂ ਹੁੰਦਾ। ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਆ। ਨੂਰ, ਬੋਲੋ ਜੀ। ਰੂਹੀ, ਕਰਨ ਦੀ ਵਾਈਫ ਚੰਨੀ ਕੋਈ ਬਹੁਤੀ ਚੰਗੀ ਨਹੀਂ, ਬਹੁਤ ਲਾਲਚਨ ਆ ਉਹ। ਇਸ ਗੱਲ ਦਾ ਕਰਨ ਨੂੰ ਵੀ ਬਾਅਦ 'ਚ ਹੀ ਪਤਾ ਲੱਗਿਆ, ਪਰ ਕਰਨ ਨੇ ਦੱਸਿਆ ਕਿ ਉਹਦੇ ਬਾਹਰ ਜਾਣ ਲਈ 20 ਲੱਖ ਰੁਪਈਆ ਵੀ ਭਰ ਦਿੱਤਾ, ਪਰ ਉਹ ਕਦੇ ਵੀ ਕਰਨ ਜਾਂ ਉਹਦੇ ਘਰਦਿਆਂ ਨੂੰ ਬਾਹਰ ਨਹੀਂ ਲੈ ਕੇ ਜਾਂਦੀ। ਮੈਨੂੰ ਤਾਂ ਤਰਸ ਆਉਂਦਾ ਕਿ ਇਹਨਾਂ ਨਾਲ ਉਹਨਾਂ ਨੇ ਕਿਹੜਾ ਮਾੜਾ ਕੀਤਾ। ਨੂਰ, ਰੱਬ ਤੇ ਭਰੋਸਾ ਹੋ ਗਿਆ ਕਿ ਜਿਸ ਨਾਲ ਕੋਈ ਮਾੜਾ ਕਰਦਾ ਉਸ ਦਾ ਆਪਣਾ ਮਾੜਾ ਵੀ ਲਾਜ਼ਮੀ ਹੁੰਦਾ, ਪਰ ਕੀਤੀਆਂ ਗਲਤੀਆਂ ਤੇ ਜਿਸ ਤਰ੍ਹਾਂ ਅੱਜ ਇਹ ਪਛਤਾ ਰਹੇ ਆ, ਉਸ ਨੂੰ ਵੇਖ ਮੈਨੂੰ ਵੀ ਤਰਸ ਆਉਂਦਾ, ਪਰ ਕਰ ਕੀ ਸਕਦੇ ਹਾਂ, ਕੁਝ ਵੀ ਨਹੀਂ। ਨੀਰੂ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਸੀ। ਬਲਵੀਰੋ ਵਾਰ-ਵਾਰ ਫੋਨ ਕਰਕੇ ਕਰਨ ਦਾ ਹਾਲ-ਚਾਲ ਪੁੱਛਦੀ ਤੇ ਜਦੋਂ ਮੱਘਰ ਨੇ ਦੱਸਿਆ ਕਿ ਟੈਨਸ਼ਨ ਨਾ ਲੈ, ਨੂਰ ਇਸੇ ਹਸਪਤਾਲ ਵਿੱਚ ਲੱਗੀ ਹੋਈ ਆ, ਜਿਹਨੂੰ ਤੂੰ ਮਾੜੀ ਕਹਿੰਦੀ ਸੀ ਉਸਨੇ ਅੱਜ ਬਹੁਤ ਮਦਦ ਕੀਤੀ ਆ। ਬਲਵੀਰੋ, ਨੂਰ ਤੋਂ ਮਾਫੀ ਮੰਗ ਲਾ ਤੇ ਕਹਿ ਕੇ ਕਰਨ ਦੀ ਮਾਂ ਨੂੰ ਵੀ ਮਾਫ ਕਰ ਦੇ। ਮੱਘਰ, ਉਹ ਤਾਂ ਕਦੋਂ ਦੀ ਭੁੱਲ ਗਈ ਆਪਾਂ ਨੂੰ, ਹੁਣ ਤੇਰਾ ਹੀ ਚੇਤਾ ਆਉਂਦਾ ਰਹੂ ਉਹਨੂੰ। ਬਲਵੀਰੋ, ਕਰਨ ਵਾਰੀ ਕਹਿ ਦਿੰਦਾ ਵੀ ਜਮਾਂ ਠੀਕ ਹੋ ਜੇ ਮੇਰਾ ਪੁੱਤ, ਨਾਲੇ ਅੱਜ ਅਸੀਂ ਘਰੇ ਆ ਗਏ ਸੀ, ਨੀਰੂ ਨੂੰ ਛੁੱਟੀ ਮਿਲ ਗਈ ਆ, ਹੋ ਸਕਦਾ ਕੱਲ ਮੈਂ ਆ ਜਾਵਾਂ ਹਸਪਤਾਲ। ਮੱਘਰ, ਤੂੰ ਕੀ ਕਰਨਾ ਆ ਕੇ, ਰੂਹੀ ਹੈਗੀ ਆ ਮੇਰੇ ਕੋਲ, ਵਿਚਾਰੀ ਸਾਰੇ ਥਾਂ ਆਪ ਹੀ ਭੱਜ ਦੌੜ ਕਰਦੀ ਆ। ਤੇ ਚੰਨੀ ਕਿੱਥੇ ਆ? ਬਲਵੀਰੋ, ਉਹ ਤਾਂ ਆਪਦੇ ਬਾਹਰ ਜਾਣ ਦੀਆਂ ਤਿਆਰੀਆਂ ਕਰਦੀ ਆ। ਮੈਨੂੰ ਤਾਂ ਚਾਅ ਹੀ ਚੜ੍ਹ ਜਾਂਦਾ ਉਹਨੂੰ ਵੇਖ ਕੇ ਤੇ ਇਉਂ ਲੱਗਦਾ ਵੀ ਮੈਂ ਵੀ ਬਾਹਰ ਬੈਠੀ ਡਾਲਰ ਗਿਣਦੀ ਹੋਵਾਂ। ਮੱਘਰ, ਤੂੰ ਹੀ ਗਿਣੀਂ ਡਾਲਰ। ਚੱਲ ਹੁਣ ਮੈਂ ਫੋਨ ਕਰਦਾ, ਤੂੰ ਖਿਆਲ ਰੱਖੀਂ ਆਪਦਾ। ਚੰਨੀ ਤੇ ਵਿੱਕੀ ਬਲਵੀਰੋ ਕੇ ਪਰਿਵਾਰ ਨੂੰ ਮੂਰਖ ਬਣਾ ਬਹੁਤ ਖੁਸ਼ ਸਨ। ਚੰਨੀ, ਇਹਨੂੰ ਕੀ ਪਤਾ ਵੀ ਮੈਂ ਕਿਹੜੇ ਕੰਮ ਕਰਦੀ ਫਿਰਦੀ ਆਂ। ਵਿੱਕੀ, ਤੂੰ ਤਾਂ ਮੇਰੀ ਆਂ ਤੇ ਮੇਰੀ ਰਹੇਂਗੀ, ਇਹਨਾਂ ਭੂੰਡਾਂ ਨੂੰ ਕੀ ਪਤਾ। ਚੰਨੀ, ਪਰ ਤੂੰ ਨਾ ਸਾਥ ਛੱਡ ਜਾਵੇਂ ਕਿਤੇ। ਵਿੱਕੀ, ਤੈਨੂੰ ਲੱਗਦਾ ਮੈਂ ਤੈਨੂੰ ਛੱਡ ਜਾਵਾਂਗਾ?
ਪਰ ਵਿੱਕੀ ਤੂੰ ਨਾ ਕਿਤੇ ਕੱਚਾ ਕੱਤ ਜੀਂ, ਜਿਵੇਂ ਕਰਨ ਕੀ ਫੈਮਿਲੀ ਨੂੰ ਧੋਖਾ ਦਿੱਤਾ ਉਵੇਂ ਮੈਨੂੰ ਵੀ ਛੱਡ ਜੀਂ। ਚੰਨੀ, ਨਹੀਂ ਨਹੀਂ, ਤੂੰ ਤਾਂ ਮੇਰੀ ਜਿੰਦ ਜਾਨ ਆ, ਬਸ ਕੱਲ੍ਹ ਨੂੰ ਹੋ ਸਕਦਾ ਪਾਪਾ ਜੀ ਆ ਜਾਣ ਤੇ ਟਿਕਟ ਦਾ ਫਾਈਨਲ ਹੋ ਜਾਵੇ। ਆਪਣੇ ਆਪ ਵਿੱਚ ਖੋ ਜਾਣ ਵਾਲਾ ਆਦਮੀ ਹਮੇਸ਼ਾ ਇਕੱਲਾ ਰਹਿ ਜਾਂਦਾ। ਘਰ ਪਰਿਵਾਰ ਨੂੰ ਛੱਡ ਬੇਗਾਨਿਆਂ ਨਾਲ ਸਾਂਝ ਰੱਖ ਆਪਣੀ ਖੁਆਇਸ਼ਾਂ ਦੀ ਪੂਰਤੀ ਲਈ ਘਰਦਿਆਂ ਦਾ ਗਲਾ ਘੁੱਟ ਕੀਤੀ ਐਸ਼ ਦਾ ਨਤੀਜਾ ਹਮੇਸ਼ਾ ਤਕਲੀਫ ਤੇ ਹੁੰਦਾ। ਚੰਨੀ ਨੂੰ ਜਦ ਪਤਾ ਲੱਗਿਆ ਕਿ ਉਹਦੀ 25 ਮਾਰਚ ਦੀ ਕੈਨੇਡਾ ਦੀ ਫਲਾਈਟ ਆ ਤਾਂ ਉਹ ਪਹਿਲਾਂ ਹੀ ਪੈਰ ਛੱਡ ਗਈ। ਕਰਨ ਦੀ ਸਰਜਰੀ ਹੋ ਚੁੱਕੀ ਸੀ। ਮੱਘਰ ਨੇ ਰੂਹੀ ਨੂੰ ਕਿਹਾ ਕਿ ਕਰਨ ਦੀ ਦੇਖਭਾਲ ਲਈ ਤੂੰ ਮੇਰੇ ਨਾਲ ਚੱਲ ਪੁੱਤ, ਹੁਣ ਤੈਨੂੰ ਕੋਈ ਕੁਝ ਨਹੀਂ ਕਹਿੰਦਾ। ਜਦੋਂ ਕਰਨ ਨੇ ਰੂਹੀ ਵੱਲ ਵੇਖਿਆ ਤਾਂ ਤਰਸ ਭਰੀਆਂ ਅੱਖਾਂ ਵੇਖ ਉਹ ਮੰਨ ਗਈ। ਚੰਨੀ ਨੂੰ ਤਾਂ ਪਹਿਲਾਂ ਵੀ ਕੋਈ ਫਰਕ ਨਹੀਂ ਸੀ ਪੈਂਦਾ, ਹੁਣ ਤਾਂ ਉਸ ਨੂੰ ਕੀ ਫਰਕ ਪੈਣਾ ਸੀ। ਬਲਵੀਰੋ, ਪੁੱਤ ਚੰਨੀਏ, ਹੁਣ ਤਾਂ ਤੂੰ ਚਲੇ ਜਾਣਾ, ਕਰਨ ਨਾਲ ਗੱਲਬਾਤ ਕਰ ਲਿਆ ਕਰ ਪੁੱਤ, ਨਾਲੇ ਰਾਤ ਨੂੰ ਇਕੱਠੇ ਪੈ ਜਾਇਆ ਕਰੋ, ਕੋਈ ਦੁੱਖ ਸੁੱਖ ਹੁੰਦਾ। ਚੰਨੀ, ਰਾਤ ਨੂੰ ਪੈ ਕੇ ਕਿਹੜਾ ਮੇਰਾ ਚਾਅ ਪੂਰਾ ਹੋ ਜਾਊ, ਨਾਲੇ ਬਾਹਰਲੇ ਦੇਸ਼ਾਂ ਦੀਆਂ ਵੇਖੋ ਕਿੰਨੀਆਂ ਖਬਰਾਂ ਆ ਰਹੀਆਂ ਨੇ। ਚੀਨ ਵਿੱਚ ਇੱਕ ਬਿਮਾਰੀ ਆਈ ਆ ਕਰੋਨਾ ਦੀ, ਹੋਰ ਨਾ ਕਿਤੇ ਮੈਨੂੰ ਇਨਫੈਕਸ਼ਨ ਹੋ ਜੇ ਤੇ ਬਾਹਰ ਜਾਣ ਦਾ ਮੇਰਾ ਸੁਪਨਾ ਸੁਪਨਾ ਹੀ ਰਹਿ ਜਾਵੇ। ਬਲਵੀਰੋ, ਪਰ ਤੀਵੀਂ ਤੇ ਬੰਦੇ ਦੀਆਂ 100 ਗੱਲਾਂ ਹੁੰਦੀਆਂ, ਤੂੰ ਨਾ ਉਹਦੇ ਨਾਲ ਦੁੱਖ ਦਰਦ ਵੰਡੇਂਗੀ ਤਾਂ ਹੋਰ ਕੌਣ ਵੰਡਾਊ? ਜ਼ਰੂਰੀ ਨਹੀਂ ਹੁੰਦਾ ਵੀ ਸੰਬੰਧ ਬਣਾਉਣ ਨਾਲ ਹੀ ਪਿਆਰ ਵਧਦਾ। ਰੂਹੀ ਬਹੁਤ ਕੇਅਰ ਕਰਦੀ ਸੀ ਕਰਨ ਦੀ। ਮੱਘਰ ਸਿੰਘ ਜਦੋਂ ਖਬਰਾਂ ਵੇਖਦਾ ਤਾਂ ਚਾਰੇ ਪਾਸੇ ਫੈਲੀ ਕਰੋਨਾ ਦੀ ਮਹਾਮਾਰੀ ਨੂੰ ਵੇਖ ਉਹਦਾ ਦਿਲ ਘਬਰਾ ਜਾਂਦਾ। ਫਿਰ ਆ ਹਰ ਰੋਜ਼ ਸੋਸ਼ਲ ਮੀਡੀਆ ਜ਼ਰੀਏ ਕਰੋਨਾ ਨਾਲ ਮਰਦੇ ਬੰਦਿਆਂ ਦੀ ਜਨਸੰਖਿਆ ਵਿੱਚ ਹੁੰਦੇ ਵਾਧੇ ਨੂੰ ਵੇਖ ਸਰਕਾਰਾਂ ਨੇ ਇੱਕ ਦਿਨ ਲਈ ਸਾਰੇ ਦੇਸ਼ ਵਿੱਚ ਚੱਕਾ ਜਾਮ ਕਰ ਦਿੱਤਾ। ਚੰਨੀ ਅਰਦਾਸਾਂ ਕਰ ਰਹੀ ਸੀ ਕਿ ਛੇਤੀ ਮੈਂ ਬਾਹਰ ਚਲੀ ਜਾਵਾਂ, ਇਹਨਾਂ ਤੋਂ ਮੇਰਾ ਖਹਿੜਾ ਛੁੱਟੇ, ਪਰ ਲਾਲਚ ਹਾਰ ਗਿਆ। ਇੰਡੀਆ ਵਿੱਚ ਵੀ ਕਰੋਨਾ ਦੇ ਅਸਰ ਨਜ਼ਰ ਆਈ। ਮੁਕੰਮਲ ਲਾਕਡਾਊਨ ਹੋਣ ਕਾਰਨ ਸਭ ਕੁਝ ਬੰਦ ਹੋ ਗਿਆ। ਹਵਾਈ ਉਡਾਣਾਂ ਤੇ ਰੇਲਾਂ ਵੀ ਮੁਕੰਮਲ ਤੌਰ ਤੇ ਬੰਦ ਹੋ ਗਈਆਂ। ਚੰਨੀ ਦਾ ਬਾਹਰ ਜਾਣਾ ਵਿੱਚ ਹੀ ਰਹਿ ਗਿਆ। ਚੰਨੀ ਨੂੰ ਲਾਕਡਾਊਨ ਦੀ ਖਬਰ ਸੁਣਦਿਆਂ ਹੀ ਚੱਕਰ ਆਉਣ ਲੱਗ ਪਈ। ਬਲਵੀਰੋ ਦਾ ਵੀ ਦਿਲ ਬੈਠਦਾ ਜਾ ਰਿਹਾ ਸੀ ਕਿ ਆਹ ਕੀ ਹੋ ਗਿਆ। ਹੁਣ ਤਾਂ ਉਹ ਕਿਸੇ ਏਜੰਟ ਨਾਲ ਗੱਲ ਵੀ ਨਹੀਂ ਸੀ ਕਰ ਸਕਦੀ, ਕਿਉਂਕਿ ਘਰ ਤੋਂ ਬਾਹਰ ਨਿਕਲਣ ਤੇ ਵੀ ਪੂਰੀ ਪਾਬੰਦੀ ਸੀ। ਰੂਹੀ ਨੇ ਕਰਨ ਨੂੰ ਠੀਕ ਕਰਨ ਦੀ ਕੋਈ ਕਸਰ ਨਾ ਛੱਡੀ। ਕਰਨ ਨੂੰ ਪਤਾ ਸੀ ਕਿ ਚੰਨੀ ਮੇਰਾ ਨਹੀਂ ਬਲਕਿ ਵਿੱਕੀ ਦਾ ਹੀ ਕਰਦੀ ਆ, ਇਸ ਕਰਕੇ ਉਹ ਚੰਨੀ ਦੇ ਮੂੰਹੋਂ ਇਹ ਗੱਲ ਕਹਾਉਣਾ ਚਾਹੁੰਦਾ ਸੀ। ਰਾਤ ਹੋਈ, ਕਰਨ ਨੇ ਚੰਨੀ ਨੂੰ ਬੁਲਾਇਆ। ਚੰਨੀ, ਕੀ ਗੱਲ ਆ, ਤੂੰ ਦੂਰ ਦੂਰ ਕਿਉਂ ਰਹਿੰਦੀ ਆ? ਚੰਨੀ, ਤੈਨੂੰ ਪਤਾ ਆ ਮੇਰਾ ਮੂਡ ਕਿੰਨਾ ਖਰਾਬ ਆ ਲਾਕਡਾਊਨ ਹੋਣ ਕਾਰਨ। ਕਰਨ, ਫਿਰ ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ। ਚੰਨੀ, ਕੁਝ ਖਾਣ ਵਾਸਤੇ ਲਿਆਵਾਂ?
ਕਰਨ, ਲੈ ਆ ਚੱਲ ਖਾ ਲੈਨੇ ਆ। ਚੰਨੀ ਆਪਣੇ ਮੂੰਹ ਵਿੱਚ ਬੋਲੀ, ਊਈਂ ਭਕਾਈ ਮਰੀ ਜਾਂਦਾ, ਇਹਨੂੰ ਕੀ ਕਹਿਣਾ, ਚੱਲ ਰੂਹੀ ਨੂੰ ਕਹਿਨੀ ਆ, ਇਹਦੀ ਪਲੂਸਾ ਪਲਾਸੀ ਕਰੀ ਚੱਲ, ਮੇਰੇ ਤੋਂ ਨਹੀਂ ਹੁੰਦਾ ਕੁਝ ਵੀ। ਚੰਨੀ ਨੇ ਵਿੱਕੀ ਨੂੰ ਫੋਨ ਕੀਤਾ ਤੇ ਦੋਵੇਂ ਆਪਸ ਵਿੱਚ ਗੱਲ ਕਰ ਰਹੇ ਸੀ। ਚੰਨੀ, ਹੁਣ ਕੋਈ ਫਾਇਦਾ ਤਾਂ ਹੈ ਨਹੀਂ ਇੱਥੇ ਰਹਿਣ ਦਾ, ਆਪਾਂ ਇੱਥੋਂ ਭੱਜ ਜਾਂਦੇ ਹਾਂ। ਹੁਣ ਕਿਹੜਾ ਕੋਈ ਪਰੇਸ਼ਾਨੀ ਆ, ਪੈਸੇ ਭਰੇ ਹੋਏ ਆ, ਕੋਈ ਕਰ ਪਲੈਨਿੰਗ ਛੇਤੀ, 4-5 ਦਿਨਾਂ ਤੱਕ ਕਹਿੰਦੇ ਆ ਲੋਕਡਾਊਨ ਖੁੱਲ ਜਾਵੇਗਾ, ਫਿਰ ਤਾਂ ਮੈਂ ਬਾਹਰ ਚਲੇ ਜਾਊਂਗੀ। ਵਿੱਕੀ ਨੂੰ ਵੀ ਆਪਣਾ ਹੀ ਲਾਲਚ ਸੀ, ਉਹ ਬੋਲਿਆ, ਠੀਕ ਆ ਚੱਲ ਜਦੋਂ ਵੀ ਆਵਾਜਾਈ ਚੱਲ ਪਈ ਤੂੰ ਆ ਜੀਂ, ਮੈਂ ਅੱਗੋਂ ਲੈ ਜਾਊਂ। 15 ਦਿਨ ਲੰਘ ਗਏ ਸੀ, ਕੋਈ ਅਸਰ ਨਹੀਂ ਸੀ ਕਿ ਲੋਕਡਾਊਨ ਖੁੱਲ ਜਾਵੇਗਾ। ਪੁਲਿਸ ਵੱਲੋਂ ਥੋੜ੍ਹੀ ਰਾਹਤ ਮਿਲੀ ਤਾਂ ਚੰਨੀ ਨੇ ਕੋਈ ਬਹਾਨਾ ਕੀਤਾ ਤੇ ਵਿੱਕੀ ਨਾਲ ਸਾਰੀ ਗੱਲਬਾਤ ਕਰ ਉਹ ਘਰੋਂ ਨਿਕਲ ਗਈ। ਰਾਤ ਕਾਫੀ ਹੋ ਗਈ ਸੀ, ਪਰ ਚੰਨੀ ਦਾ ਕੋਈ ਅਤਾ ਪਤਾ ਨਹੀਂ ਸੀ। ਬਲਵੀਰ ਉਸ ਨੂੰ ਫੋਨ ਕਰ ਰਹੀ ਸੀ, ਪਰ ਅੱਗੋਂ ਰਿੰਗ ਜਾ ਰਹੀ ਸੀ, ਪਰ ਚੰਨੀ ਚੱਕਦੀ ਨਹੀਂ ਸੀ ਫੋਨ। ਵਿੱਕੀ, ਯਾਰ ਤੂੰ ਫੋਨ ਬੰਦ ਕਰ ਦੇ। ਚੰਨੀ, ਜੇ ਬੰਦ ਕਰਤਾ ਤਾਂ ਬਾਹਰ ਜਾਣ ਦੀ ਕੋਈ ਜਾਣਕਾਰੀ ਨਹੀਂ ਮਿਲਣੀ ਮੈਨੂੰ, ਮੈਂ ਸਿੱਧਾ ਕਹਿ ਦਿੰਦੀ ਆ ਇਹਨਾਂ ਨੂੰ। ਚੰਨੀ ਨੇ ਫੋਨ ਚੱਕ ਸਿੱਧਾ ਕਹਿ ਦਿੱਤਾ, ਹਾਂਜੀ ਮੰਮੀ ਜੀ, ਮੈਂ ਘਰੋਂ ਭੱਜ ਗਈ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਹੁਣ ਮੈਂ ਵਾਪਸ ਨਹੀਂ ਆਉਣਾ। ਮੈਂ ਕੀ ਕਰਨਾ ਕਰਨ ਨਾਲ ਰਹਿ ਕੇ, ਜਦੋਂ ਉਹਦੇ ਤੋਂ ਮੈਨੂੰ ਕੋਈ ਖੁਸ਼ੀ ਨਹੀਂ ਮਿਲ ਸਕਦੀ। ਜਵਾਨ ਜਹਾਨ ਆ ਮੈਂ, 100 ਲੋੜਾਂ ਮੈਨੂੰ ਮੇਰੀ ਜਵਾਨੀ ਪਹਿਰੇ, ਜੋ ਤੁਹਾਡਾ ਮੁੰਡਾ ਪੂਰੀਆਂ ਨਹੀਂ ਕਰ ਸਕਦਾ। ਬਲਵੀਰ ਦੇ ਹੱਥੋਂ ਫੋਨ ਡਿੱਗ ਪਿਆ। ਸਭ ਕੁਝ ਉਹਦਾ ਲੁੱਟਿਆ ਗਿਆ ਸੀ। ਲਾਲਚ ਵਸ ਆ ਕੇ ਉਹਨੇ ਇੱਕ ਕਿੱਲਾ ਵੀ ਗਵਾ ਲਿਆ ਸੀ ਤੇ ਚੰਨੀ ਨਾਲ ਵਿਆਹ ਕਰਵਾਉਣ ਲਈ ਨੂਰ ਨੂੰ ਘੱਟ ਉਹ 17 ਲੱਖ ਜੋ ਦੇਣਾ ਪਿਆ, ਉਹ ਵੀ ਸਿਰ ਚੜ੍ਹ ਗਿਆ ਸੀ। ਬਲਵੀਰੋ ਦੀ ਸਾਰੀ ਹੈਂਕੜ ਇੱਕ ਮਿੰਟ ਵਿੱਚ ਲਹਿ ਗਈ ਸੀ। ਹੁਣ ਉਹਨੂੰ ਆਪਣੇ ਆਪ ਤੋਂ ਵੀ ਡਰ ਲੱਗਣ ਲੱਗ ਪਿਆ ਸੀ ਕਿ ਮੱਘਰ ਨੂੰ ਉਹਨੂੰ ਕੀ ਜਵਾਬ ਦੇਵੇਗੀ। ਘਰ ਵਿੱਚ ਹੱਥੀਂ ਖਹਿੜੇ ਪੈ ਗਏ ਸੀ। ਇਸ ਤਰ੍ਹਾਂ ਹੋਈ ਚੰਨੀ ਹੱਥੋਂ ਲੁੱਟ ਨੂੰ ਵੇਖ ਬਲਵੀਰੋ ਉੱਚੀ ਉੱਚੀ ਰੋਣ ਲੱਗੀ। ਨੀਰੂ ਤੇ ਤੇਜਾ ਵੀ ਭੱਜੇ ਭੱਜੇ ਆਏ। ਜਦੋਂ ਉਹਨਾਂ ਨੇ ਗੱਲ ਸੁਣੀ ਤਾਂ ਨੀਰੂ ਨੂੰ ਕੋਈ ਹੈਰਾਨੀ ਨਾ ਹੋਈ, ਕਿਉਂਕਿ ਉਹ ਸਭ ਕੁਝ ਜਾਣਦੀ ਸੀ। ਮੱਘਰ ਜਦੋਂ ਆਇਆ ਤਾਂ ਉਹਨੇ ਸਾਰਾ ਦੋਸ਼ ਬਲਵੀਰੋ ਸਿਰ ਮੜ੍ਹ ਦਿੱਤਾ, ਪਰ ਹੁਣ ਕੀ ਹੋ ਸਕਦਾ ਸੀ? ਬਾਹਲਾ ਖਾਂਦੀ ਥੋੜ੍ਹੇ ਤੋਂ ਵੀ ਜ਼ਿਆਦਾ ਕਹਾਵਤ ਸੱਚ ਸਾਬਿਤ ਹੋਈ। ਪਰ ਕਰਨ ਨੇ ਆਪਣੀ ਮਾਂ ਨੂੰ ਹੌਸਲਾ ਦਿੱਤਾ। ਮੱਘਰ ਡੂੰਘੇ ਸਦਮੇ ਵਿੱਚ ਚਲਾ ਗਿਆ ਸੀ। ਰੂਹੀ ਇਹ ਸਭ ਵੇਖ ਕੇ ਸਭ ਨੂੰ ਹੌਸਲਾ ਦੇ ਰਹੀ ਸੀ। ਸੋਗ ਵਿੱਚ ਬੈਠੇ ਸਾਰਿਆਂ ਲਈ ਰੂਹੀ ਨੇ ਖਾਣਾ ਬਣਾਇਆ ਤੇ ਕਰਨ ਨੂੰ ਕਿਹਾ ਕਿ ਤੁਸੀਂ ਸਾਰਿਆਂ ਦਾ ਮੂੰਹ ਠੀਕ ਕਰੋ। ਕਰਨ, ਮਾਂ ਤੇਰਾ ਪੁੱਤ ਜਿਉਂਦਾ, ਫਿਰ ਕਿਉਂ ਚੰਨੀ ਦਾ ਸੱਥਰ ਵਿਛਾਈ ਬੈਠੀ ਆ? ਬਲਵੀਰੋ, ਨਾ ਪੁੱਤ ਇਉਂ ਕਿਉਂ ਕਹਿਣਾ, ਕੰਜਰੀ ਨੇ ਵੇਖ ਲਾ ਕੀ ਕੀਤੀ ਆਪਣੇ ਨਾਲ। ਕਰਨ, ਜੋ ਹੋਇਆ ਉਹ ਭੁੱਲ ਜਾ ਹੁਣ, ਤੂੰ ਐਵੇਂ ਬਿਮਾਰ ਹੋ ਜਾਏਂਗੀ, ਨਾਲੇ ਡੈਡੀ ਵੱਲ ਵੇਖ ਕੀ ਹਾਲਤ ਹੋਈ ਆ ਉਹਨਾਂ ਦੀ। ਰੂਹੀ ਤੋਂ ਰੋਟੀ ਫੜ ਕੇ ਪਾਪਾ ਨੂੰ ਖਵਾਓ, ਜੇ ਤੁਸੀਂ ਨਹੀਂ ਖਾਓਗੇ ਤਾਂ ਮੈਂ ਵੀ ਨਹੀਂ ਖਾਣੀ। ਮੱਘਰ, ਕੰਡੇ ਵੀ ਤੇਰੇ ਬੀਜੇ ਆ, ਚੁਗਣੇ ਸਾਨੂੰ ਪੈ ਗਏ। ਰੂਹੀ, ਅੰਕਲ ਜੀ ਸਾਰੇ ਚੁੱਪ ਕਰ ਜਾਓ ਤੇ ਚੰਨੀ ਨੂੰ ਭੁੱਲ ਜਾਓ, ਕਿਸਮਤ ਵਿੱਚ ਇਹੀ ਲਿਖਿਆ ਸੀ, ਉਹ ਹੋ ਗਿਆ, ਹੁਣ ਉਹ ਸਭ ਕੁਝ ਇੱਕ ਬੁਰਾ ਸੁਪਨਾ ਸਮਝ ਭੁੱਲ ਜਾਓ।
ਕਰਨ ਹੌਲੀ-ਹੌਲੀ ਠੀਕ ਹੋਣ ਲੱਗਿਆ ਸੀ। ਰੂਹੀ ਤੇ ਕਰਨ ਦੇ ਆਪਸੀ ਪਿਆਰ ਨੂੰ ਵੇਖ ਬਲਵੀਰੋ ਨੇ ਸੋਚਿਆ ਕਿ ਸ਼ਾਇਦ ਇਹ ਦੋਹੀਂ ਐਂ ਹੀ ਖੁਸ਼ ਰਹਿਣ ਸਾਰੀ ਉਮਰ। ਚੰਨੀ ਦਾ ਕੀ ਪਤਾ ਕਿੱਧਰ ਨਿਕਲੀ ਆ। ਬਲਵੀਰੋ ਨੇ ਚੰਨੀ ਦੀ ਭੂਆ ਕੋਲ ਸਾਰੀ ਗੱਲ ਦੱਸੀ। ਸਰਪੰਚ ਤੇ ਮੈਂਬਰਾਂ ਨੇ ਚੰਨੀ ਨਾਲ ਗੱਲਬਾਤ ਕੀਤੀ ਤੇ ਉਹਨੇ ਸਪਸ਼ਟ ਕਹਿ ਦਿੱਤਾ ਕਿ ਮੈਂ ਕਰਨ ਨੂੰ ਪਸੰਦ ਨਹੀਂ ਕਰਦੀ, ਜਿੱਥੇ ਮਰਜ਼ੀ ਅਸਟਾਮ ਤੇ ਲਿਖਾ ਲਵੋ, ਮੈਂ ਇਹਦੇ ਨਾਲ ਨਹੀਂ ਰਹਿਣਾ। ਚੰਨੀ ਦੀ ਗੱਲ ਸੁਣ ਸਰਪੰਚ ਨੇ ਲਿਖ ਕੇ ਦੇ ਦਿੱਤਾ ਕਿ ਕਰਨ ਦਾ ਹੁਣ ਚੰਨੀ ਨਾਲ ਵਾਸਤਾ ਨਹੀਂ, ਉਹ ਕਿਤੇ ਵੀ ਮੈਰਿਜ ਕਰਵਾ ਸਕਦਾ। ਸਾਰਾ ਮਾਹੌਲ ਫਿਰ ਤੋਂ ਠੀਕ ਹੋਣ ਲੱਗਿਆ ਸੀ। ਕਰਨ ਤੁਰਨ ਫਿਰਨ ਲੱਗ ਪਿਆ ਸੀ। ਬਲਵੀਰੋ ਨੇ ਰੂਹੀ ਦੀ ਰਜ਼ਾਮੰਦੀ ਨਾਲ ਦੋਹਾਂ ਦਾ ਵਿਆਹ ਕਰ ਦਿੱਤਾ ਸੀ। ਦੋਹੇ ਬਹੁਤ ਖੁਸ਼ ਸੀ। ਹੁਣ ਬਲਵੀਰੋ ਨੇ ਵੀ ਲਾਲਚ ਕਰਨਾ ਬਿਲਕੁਲ ਛੱਡ ਦਿੱਤਾ ਸੀ। ਲੋਕਡਾਊਨ ਖੁੱਲ ਗਿਆ ਸੀ, ਪਰ ਚੰਨੀ ਦੇ ਵੀਜ਼ੇ ਅਤੇ ਟਿਕਟ ਬਾਰੇ ਕੋਈ ਅਤਾ ਪਤਾ ਨਹੀਂ ਸੀ। ਚੰਨੀ ਏਜੰਟ ਕੋਲ ਗੇੜਾ ਮਾਰਦੀ, ਪਰ ਲੋਕ ਲੱਗਿਆ ਵੇਖ ਵਾਪਸ ਮੁੜ ਜਾਂਦੀ। ਚੰਨੀ ਨੇ ਕਿਸੇ ਨਾਲ ਧੋਖਾ ਕੀਤਾ ਸੀ, ਪਰ ਹੁਣ ਆਪਣੇ ਨਾਲ ਹੋਇਆ ਧੋਖਾ ਉਸ ਤੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ, ਕਿਉਂਕਿ ਆਸੇ-ਪਾਸੇ ਦੇ ਲੋਕਾਂ ਨੇ ਦੱਸਿਆ ਕਿ ਏਜੰਟ ਨੇ ਕਈ ਹੋਰ ਲੋਕਾਂ ਨਾਲ ਵੀ ਠੱਗੀ ਮਾਰੀ ਹੈ। ਜਸਕਰਨ ਤੇ ਨੂਰ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਦੋਹਾਂ ਦੇ ਵਿਆਹ ਦੀ ਸਾਰਿਆਂ ਨੂੰ ਹੀ ਬਹੁਤ ਖੁਸ਼ੀ ਸੀ। ਨੂਰ ਦੇ ਪੇਕੇ ਆਪਣੀ ਧੀ ਨੂੰ ਖੁਸ਼ ਵੇਖ ਬਹੁਤ ਖੁਸ਼ ਸੀ। ਜਸਕਰਨ ਤੇ ਨੂਰ ਨੂੰ ਆਪਣਾ ਪਿਆਰ ਮਿਲ ਚੁੱਕਿਆ ਸੀ। ਵਿਆਹ ਤੇ ਬਹੁਤਾ ਇਕੱਠ ਨਹੀਂ ਸੀ ਹੋਇਆ, ਸਿਰਫ ਘਰ ਦੇ ਹੀ ਸੀ। ਵਿਆਹ ਦੀ ਪਹਿਲੀ ਰਾਤ ਨੂਰ ਜਸਕਰਨ ਦੀ ਬੁੱਕਲ ਵਿੱਚ ਹੀ ਬੈਠੀ ਰਹੀ ਤੇ ਇਹੀ ਕਹਿੰਦੀ ਰਹੀ ਕਿ ਹੁਣ ਤੈਨੂੰ ਮੇਰੇ ਤੋਂ ਕੋਈ ਜੁਦਾ ਨਹੀਂ ਕਰ ਸਕਦਾ। ਜਸਕਰਨ ਨੇ ਵਾਅਦਾ ਕੀਤਾ ਕਿ ਸਾਰੀ ਉਮਰ ਤੇਰਾ ਸਾਥ ਨਿਭਾਵਾਂਗਾ। ਨੂਰ ਨੂੰ ਵਰ੍ਹਿਆਂ ਮਗਰੋਂ ਜਸਕਰਨ ਦਾ ਇੰਨਾ ਪਿਆਰ ਨਸੀਬ ਹੋਇਆ ਸੀ ਤੇ ਉਹ ਡਰਦੀ ਸੀ ਕਿ ਕਿਤੇ ਸਾਡੇ ਪਿਆਰ ਨੂੰ ਨਜ਼ਰ ਹੀ ਨਾ ਲੱਗ ਜਾਵੇ। ਪਰ ਜਸਕਰਨ ਨੇ ਘੁੱਟ ਕੇ ਨੂਰ ਨੂੰ ਆਪਣੇ ਨਾਲ ਲਗਾ ਲਿਆ। ਦੋਹਾਂ ਪਰਿਵਾਰਾਂ ਵਿੱਚ ਖੁਸ਼ੀਆਂ ਸੀ। ਇੰਨੇ ਧੋਖਿਆਂ ਤੋਂ ਬਾਅਦ ਅਕਲ ਆਉਣਾ ਸੁਭਾਵਿਕ ਹੀ ਸੀ। ਕਰਨ ਹੁਣ ਭਾਵੇਂ ਕੰਮ ਨਹੀਂ ਸੀ ਕਰ ਸਕਦਾ, ਪਰ ਫਿਰ ਵੀ ਰੂਹੀ ਨਾਲ ਮਿਲ ਕੇ ਉਹਨੇ ਛੋਟਾ ਜਿਹਾ ਕਲੀਨਿਕ ਖੋਲ੍ਹਿਆ ਸੀ, ਕਿਉਂਕਿ ਰੂਹੀ ਨੂੰ ਇਹ ਕੰਮ ਥੋੜ੍ਹਾ ਬਹੁਤਾ ਆਉਂਦਾ ਸੀ। ਇਸ ਕਰਕੇ ਕਰਨ ਤੇ ਰੂਹੀ ਦੋਹਾਂ ਦਾ ਚੰਗਾ ਟਾਈਮ ਪਾਸ ਹੋਣ ਲੱਗਿਆ। ਕਰਨ ਨੂੰ ਆਪਣੀਆਂ ਕੀਤੀਆਂ ਗਲਤੀਆਂ ਦਾ ਬਹੁਤ ਪਛਤਾਵਾ ਸੀ, ਪਰ ਹੁਣ ਉਹ ਚੰਗੀ ਤਰ੍ਹਾਂ ਸੁਧਰ ਚੁੱਕਿਆ ਸੀ। ਨੂਰ ਤੇ ਜਸਕਰਨ ਦੋਵੇਂ ਹਸਪਤਾਲ ਵਿੱਚ ਹੀ ਨੌਕਰੀ ਕਰਦੇ ਸੀ। ਸੋ ਦੋਸਤੋ, ਜ਼ਮਾਨੇ ਵਿੱਚ ਵਗ ਰਹੀ ਅਨਿਆਏ ਦੀ ਹਨੇਰੀ ਨੂੰ ਠੱਲ ਪਾਉਣ ਲਈ ਸਿਰਫ ਸੁਰੱਖਿਆ ਕਰਮੀ ਹੀ ਜ਼ਰੂਰੀ ਨਹੀਂ ਹੁੰਦੇ, ਸਗੋਂ ਸਮਾਜ ਅਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਘਿਨਾਉਣੀਆਂ ਘਟਨਾਵਾਂ, ਘਿਨਾਉਣੇ ਇਰਾਦੇ, ਘਿਨਾਉਣੀਆਂ ਹਰਕਤਾਂ ਆਦਿ ਨੂੰ ਰੋਕਣ ਲਈ ਅੱਗੇ ਆਉਣਾ ਚਾਹੀਦਾ। ਲਾਲਚ ਵਸ ਬਹੁਤ ਸਾਰੇ ਪਰਿਵਾਰਾਂ, ਬਹੁਤ ਸਾਰੀਆਂ ਜਾਨਾਂ ਨੂੰ ਬਲੀ ਦਾ ਬੱਕਰਾ ਬਣਨਾ ਪੈਂਦਾ ਹੈ। ਭਾਵੇਂ ਇਹ ਕੁਦਰਤੀ ਵਰਤਾਰਾ ਹੈ, ਪਰੰਤੂ ਫਿਰ ਵੀ ਕੁਦਰਤ ਨੇ ਇਨਸਾਨ ਨੂੰ ਨਾ ਨਾਲ ਹਾਂ, ਦੁੱਖ ਨਾਲ ਸੁੱਖ, ਛਾਂ ਨਾਲ ਧੁੱਪ, ਗਰੀਬੀ ਨਾਲ ਅਮੀਰੀ, ਹਰ ਤਰ੍ਹਾਂ ਦੀ ਨਿਆਇਤ ਨਾਲ ਨਿਵਾਜਿਆ ਹੈ। ਪਰੰਤੂ ਸਮਾਜ ਵਿੱਚ ਰਹਿੰਦਿਆਂ ਲਾਲਚ, ਧੋਖਾ, ਬੇਵਫਾਈ ਆਦਿ ਵਰਗੀਆਂ ਪ੍ਰਵਿਰਤੀਆਂ ਮਨੁੱਖ ਨੂੰ ਕੁਦਰਤ ਨਾਲੋਂ ਕੋਹਾਂ ਦੂਰ ਲੈ ਜਾਂਦੀਆਂ ਹਨ, ਜਿਸ ਦੀ ਸਜ਼ਾ ਜਿਉਂਦੇ ਜੀ ਹਰ ਉਸ ਪ੍ਰਾਣੀ ਨੂੰ ਭੁਗਤਣੀ ਪੈਂਦੀ ਏ ਜੋ ਕੁਦਰਤ ਦੇ ਨਿਯਮਾਂ ਦੇ ਉਲਟ ਦੂਸਰਿਆਂ ਨੂੰ ਦੁੱਖ ਦੇ ਕੇ ਨਿਵਾਜਦਾ ਏ।
ਲਾਲਚ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਮਨੁੱਖ ਨੂੰ ਉਸਦੀ ਸ਼ਖਸੀਅਤ ਦੇ ਉਲਟ ਉਸ ਨੂੰ ਅਵਗਿਆ ਕਰਨ ਲਈ ਮਜਬੂਰ ਕਰਦੀ ਹੈ ਅਤੇ ਦੁੱਖਾਂ ਦੇ ਪੰਡ ਸਿਰ ਤੇ ਹੋਰ ਭਾਰੀ ਹੋ ਜਾਂਦੀ ਹੈ। ਮਾਨਸਿਕ ਦੁੱਖ ਸਰੀਰਕ ਦੁੱਖ ਨਾਲੋਂ ਜ਼ਿਆਦਾ ਦੁਖਦਾਈ ਹੁੰਦਾ। ਮੇਰੀ ਇਸ ਕਹਾਣੀ ਦੇ ਪਾਤਰ ਵੀ ਕੁਝ ਅਜਿਹੇ ਕਦਮ ਕੁਦਰਤ ਦੇ ਨਿਯਮਾਂ ਅਤੇ ਸਮਾਜ ਦੇ ਵਿਰੁੱਧ ਸੱਭਿਆਚਾਰ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਹਨ, ਜੋ ਕਿ ਨਹੀਂ ਹੋਣਾ ਚਾਹੀਦਾ। ਮੇਰੀ ਇਹੀ ਕੋਸ਼ਿਸ਼ ਹੈ ਕਿ ਮੌਜੂਦਾ ਸਮਾਜ ਵਿੱਚ ਅਜਿਹੇ ਕਿਰਦਾਰ ਨਾ ਹੋਣ, ਸਮਾਜ ਸੁੱਖ ਦੀ ਨੀਂਦ ਸੋਵੇ, ਦੁੱਖ ਦੂਰ ਰਹਿਣ, ਹਰ ਇੱਕ ਦਾ ਭਵਿੱਖ ਸੁਨਹਿਰਾ ਹੋਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਰ ਘਰ ਦੀ ਦਹਿਲੀਜ਼ ਤੋਂ ਦੂਰ ਰਹਿਣ। ਸੋ ਧੰਨਵਾਦ ਦੋਸਤੋ, ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਆਪਣੀ ਰਿਵਿਊ ਜ਼ਰੂਰ ਦਿਓ ਜੀ। ਇਹੋ ਜਿਹੇ ਪਰਿਵਾਰਿਕ ਤੇ ਸਮਾਜਿਕ ਨਾਵਲ ਦੀ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।